ਕੱਲ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ ਨੇ। ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਮੁਕੰਮਲ ਹੋ ਚੁੱਕੀਆਂ ਨੇ। ਕਿਹਦੀ ਸਰਕਾਰ ਬਣਨ ਜਾ ਰਹੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਕੀ ਕੁਝ ਬਣਨ ਜਾ ਰਿਹਾ, ਕੌਣ ਕਿੱਥੋਂ ਜਿਹੜਾ ਉਹ ਜਿੱਤ ਰਿਹਾ ਹੈਗਾ, ਉਹਦਾ ਜਿਹੜਾ ਕੀ ਕਹਿੰਦੇ ਨੇ Exit ਪੋਲ ਵੱਖ-ਵੱਖ ਚੈਨਲਾਂ ਦੇ ਜਾਂ ਵੈਸੇ Exit ਪੋਲ ਜਿਹੜੇ ਉਹ ਕੀ ਕਹਿ ਰਹੇ ਆ, ਇਸ ਤੇ ਅਸੀਂ ਅਹਿਮ ਜਿਹੜੀ ਆ ਚਰਚਾ ਅਸੀਂ ਕਰਨੀ ਹੈ ਕਿ ਚੋਣਾਂ ਮੁਕੰਮਲ ਹੋਣ ਤੋਂ ਬਾਅਦ ਐਗਜ਼ਿਟ ਪੋਲਾਂ ਦੇ ਮੁਤਾਬਕ ਕੌਣ ਕਿੱਥੋਂ ਜਿੱਤ ਰਿਹਾ, ਕਿਸ ਦੀ ਸਰਕਾਰ ਜਿਹੜੀ ਆ ਉਹ ਬਣ ਜਾ ਬਣ ਜਾ ਰਹੀ ਹੈ। ਸਾਰੀ ਖਬਰ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਖਡੂਰ ਸਾਹਿਬ ਤੋਂ ਕੀ ਬਣੂ, ਫਰੀਦਕੋਟ ਤੋਂ ਕੀ ਬਣੂ, ਸੰਗਰੂਰ ਤੋਂ ਕੀ ਬਣੂ, ਬਠਿੰਡੇ ਤੋਂ ਕੀ ਬਣੂ, ਲੁਧਿਆਣੇ ਤੋਂ ਕੀ ਬਣੂ, ਇਹ ਤਾਂ ਪੰਜਾਬ ਦੀਆਂ ਸਭ ਤੋਂ ਵੱਧ ਹੌਟ ਸੀਟਾਂ ਨੇ ਔਰ ਇਹਨਾਂ ਤੇ ਵੀ ਗੱਲਬਾਤ ਕਰਾਂਗੇ, ਪੰਜਾਬ ਦੇ ਐਗਜ਼ਿਟ ਪੋਲਾਂ ਤੇ ਗੱਲਬਾਤ ਕਰਾਂਗੇ। ਨਾਲ ਹੀ ਨਾਲ ਜਿਹੜੀ ਗੱਲਬਾਤ ਅਣਖੀ ਸਾਹਿਬ ਆਪਾਂ ਕਰਾਂਗੇ ਕਿ ਦੇਸ਼ ਦੇ ਵਿੱਚ ਸਰਕਾਰ ਕਿਹਦੀ ਬਣਨ ਜਾ ਰਹੀ ਹੈ। ਦੇਸ਼ ਦੇ ਵਿੱਚ ਸਰਕਾਰ ਦੇ ਬਾਰੇ ਜਿਹੜਾ ਇੰਡੀਆ ਅਲਾਈਅੰਸ ਆ, ਜਿਹਦੇ ਵਿੱਚ ਕਾਂਗਰਸ ਆ, ਉਹ ਕਹਿੰਦੇ ਕਿ ਸਾਡੀ ਕਲੀਅਰ ਕੱਟ ਜਿਹੜੀ ਸਰਕਾਰ ਬਣ ਰਹੀ ਹੈ, ਦੋ ਸੌ ਪਚਾਨਵੇਂ ਸਾਨੂੰ ਸੀਟਾਂ ਆ ਰਹੀਆਂ ਨੇ। ਉਧਰ ਕੇਜਰੀਵਾਲ ਸਮੇਤ ਹੋਰ ਜਿਹੜੇ ਉਹਨਾਂ ਦੇ ਭਾਈਵਾਲ ਨੇ, ਸ਼ਰਦ ਪਵਾਰ ਹੋਣੀ, ਅਖਿਲੇਸ਼ ਯਾਦਵ ਹੋਣੀ, ਜਿੰਨੇ ਵੀ ਉਹਨਾਂ ਦੇ ਭਾਈਵਾਲ ਨੇ ਇੰਡੀਆ ਗਠਜੋੜ ਦੇ, ਕੱਲ ਉਹਨਾਂ ਨੇ ਇੱਕ ਲੰਬੀ ਜਿਹੜੀ ਆ ਮੀਟਿੰਗ ਕੀਤੀ ਆ ਸ਼ਾਮੀ, ਔਰ ਉਹਦੇ ਵਿੱਚ ਖੜਗੇ ਸਾਹਿਬ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਕਹਿਤੀ ਕਿ ਸਾਡੀਆਂ ਦੋ ਸੌ ਪਚਾਨਵੇਂ ਸੀਟਾਂ ਆ ਰਹੀਆਂ ਨੇ, ਕਲੀਅਰ ਕੱਟ ਅਸੀਂ ਸਰਕਾਰ ਦੇ ਵਿੱਚ ਆ ਰਹੇ ਹੈਗੇ, ਕਿਉਂਕਿ ਦੋ ਸੌ ਬਹੱਤਰ ਸਰਕਾਰ ਬਣਾਉਣ ਵਾਸਤੇ ਸੀਟਾਂ ਚਾਹੀਦੀਆਂ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਟੀਵੀ ਸਰਵਿਆਂ ਦੀ ਦੇਖੀਏ, ਟੀਵੀ ਐਗਜ਼ਿਟ ਪੋਲਾਂ ਦੀ ਦੇਖੀਏ, ਤਾਂ ਉਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸਰਕਾਰ ਜਿਹੜੀ ਹੈ ਉਹ ਬੀਜੇਪੀ ਦੀ ਆ ਰਹੀ ਹੈ। ਕੋਈ ਤਿੰਨ ਸੌ ਤੋਂ ਥੋੜੀਆਂ ਥੱਲੇ ਦਿੰਦਾ, ਕੋਈ ਸਾਢੇ ਤਿੰਨ ਸੌ ਵੀ ਟਪਾ ਦੀ ਟਪਾਈ ਜਾ ਰਿਹਾ, ਕੋਈ ਕਿਵੇਂ ਕੋਈ ਕਿਵੇਂ। ਕਿਵੇਂ ਦੇਖਦੇ ਹੋ ਕੀ ਮਾਹੌਲ ਹੈ ਦੇਸ਼ ਦਾ? ਔਰ ਜੇਕਰ ਦੋਵਾਂ ਦੀ ਮੰਨੀਏ, ਸਾਢੇ ਤਿੰਨ ਸੌ ਵਾਲਿਆਂ ਦੀ ਵੀ ਔਰ ਇੰਡੀਆ ਅਲਾਈਅੰਸ ਵਾਲਿਆਂ ਦੀ ਵੀ ਮੰਨੀਏ ਕਿ ਉਹ ਕਹਿੰਦੇ ਕਿ ਸਾਡੀਆਂ ਦੋ ਸੌ ਪਚਾਨਵੇਂ ਆ ਰਹੀਆਂ, ਤਾਂ ਇਹ ਜਦੋਂ ਸਾਰੇ ਕਾਸੇ ਨੂੰ ਦੇਖਦੇ ਹਾਂ ਕੀ ਲੱਗਦਾ ਹੈ ਕਿ ਕਿੱਧਰਲੇ ਪਾਸੇ ਨੂੰ ਗੇਮ ਜਾਂਦੀ ਦਿਖਾਈ ਦੇਣੀ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਇੰਡੀਆ ਅਲਾਇੰਸ ਦਾ ਦਾਅਵਾ ਹੁੰਦਾ ਤਾਂ ਉਸ ਤੋਂ ਮਗਰੋਂ ਐਗਜ਼ਿਟ ਪੋਲਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਜਾਂਦਾ, ਤਾਂ ਉਹ ਜਿਹੜੀ ਸਾਰੀ ਸਥਿਤੀ ਆ ਆਮ ਵੋਟਰ ਵਾਸਤੇ ਬੜੀ ਭੰਬਲ ਭੂਸੇ ਵਾਲੀ ਸਥਿਤੀ ਜਿਹੜੀ ਆ ਉਹ ਬਣ ਜਾਂਦੀ ਕਿ ਕਿਹਦੇ ਉੱਤੇ ਬੰਦਾ ਯਕੀਨ ਕਰੇ, ਕਿਉਂਕਿ ਜਿੰਨੇ ਵੀ Exit ਪੋਲ ਵੱਖ-ਵੱਖ ਚੈਨਲਾਂ ਵੱਲੋਂ ਆਏ ਨੇ ਉਹਨਾਂ ਵਿੱਚੋਂ ਜ਼ਿਆਦਾਤਰ ਇਹ ਦਰਸਾ ਰਹੇ ਆ ਕਿ ਭਾਜਪਾ ਜਿਹੜੀ ਆ ਆਪਣੇ ਦਮ ਤੇ ਤਿੰਨ ਸੌ ਸੀਟਾਂ ਲੈ ਜਾਊਗੀ ਤੇ ਜੇਕਰ ਐਨਡੀਏ ਦੇ ਨਾਲ ਭਾਈਵਾਲ ਨੇ ਤਾਂ ਫਿਰ ਸਾਢੇ ਤਿੰਨ ਸੌ ਦਾ ਅੰਕੜਾ ਜਿਹੜਾ ਉਹ ਪਾਰ ਕਰ ਸਕਦੇ ਆ। ਘੱਟ ਤੋਂ ਘੱਟ ਜਿਹੜਾ ਅੰਕੜਾ ਉਹ ਤਿੰਨ ਸੌ ਜਾਂ ਤਿੰਨ ਸੌ ਇੱਕੀ ਤੋਂ ਲੈ ਕੇ ਤਿੰਨ ਸੌ ਅਠਾਹਠ ਤੱਕ ਜਾਂ ਤਿੰਨ ਸੌ ਉਣਹੱਤਰ ਤੱਕ ਜਿਹੜਾ ਐਗਜ਼ਿਟ ਪੋਲਾਂ ਨੇ ਐਨਡੀਏ ਦਾ ਦਿਖਾ ਦਿੱਤਾ। ਦੂਸਰੇ ਪਾਸੇ ਜੇਕਰ ਐਗਜ਼ਿਟ ਪੋਲਾਂ ਦੇ ਮੁਤਾਬਕ ਇੰਡੀਆ ਅਲਾਇੰਸ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਘੱਟ ਤੋਂ ਘੱਟ ਇੱਕ ਸੌ ਅਠਾਈ ਤੇ ਵੱਧ ਤੋਂ ਵੱਧ ਇੱਕ ਸੌ ਉਣਹੱਤਰ ਤੱਕ ਜਾਂਦਾ ਜਿਹੜਾ Exit ਪੋਲ ਕਾਂਗਰਸ ਐਂਡ ਮਾਫ ਕਰਦਾ ਇੰਡੀਆ ਅਲਾਇੰਸ ਦੇ ਹੱਕ ਦੇ ਵਿੱਚ ਜ਼ਿਆਦਾ ਦਿਖਾਈ ਦੇ ਦੇ ਰਿਹਾ, ਐਗਜ਼ਿਟ ਪੋਲਾਂ ਨੇ ਇਹ ਦਰਸਾ ਦਿੱਤਾ। ਤਾਂ ਜੇਕਰ ਐਗਜ਼ਿਟ ਪੋਲਾਂ ਦੀ ਮੰਨੀਏ ਤਾਂ ਕਾਂਗਰਸ ਦੀ ਜਿਹੜੀ ਸਥਿਤੀ ਆ, ਇੰਡੀਆ ਅਲਾਇੰਸ ਦੇ ਵਿੱਚ ਸੱਤਰ ਜਾਂ ਪਚੱਤਰ ਸੀਟਾਂ ਜਿਹੜੀਆਂ ਉਹਨਾਂ ਨੂੰ ਮਿਲਦੀਆਂ ਵਿਖਾਈ ਦਿੰਦੀਆਂ ਹੈਗੀਆਂ, ਜਦੋਂ ਕਿ ਦੂਜੇ ਪਾਸੇ ਜੇਕਰ ਐਗਜ਼ਿਟ ਪੋਲਾਂ ਦੇ ਅਨੁਸਾਰ ਜਾਂ ਐਗਜ਼ਿਟ ਪੋਲਾਂ ਨੂੰ ਠੀਕ ਮੰਨੀਏ, ਮੰਨ ਵੀ ਲਈਏ, ਤਾਂ ਜਿਹੜੀ ਭਾਜਪਾ ਆ ਉੱਤਰ ਪ੍ਰਦੇਸ਼, ਗੁਜਰਾਤ, ਮਹਾਰਾਸ਼ਟਰ, ਮੱਧ ਪ੍ਰਦੇਸ਼, ਉੱਤਰਾਖੰਡ ਦੇ ਵਿੱਚ ਆਪਣੀ ਭੂਮਿਕਾ ਨਿਭਾਉਂਦੀ, ਚੰਗੀ ਭੂਮਿਕਾ ਨਿਭਾਉਂਦੀ, ਪਿਛਲੀ ਵਾਲੀ ਭੂਮਿਕਾ ਨਿਭਾਉਂਦੀ ਨਜ਼ਰ ਜਿਹੜੀ ਆ ਰਹੀ ਆ। ਔਰ ਇਹਦੇ ਨਾਲ ਹੀ ਨਾਲ ਤਾਮਿਲਨਾਡੂ ਔਰ ਕੇਰਲਾ ਦੇ ਵਿੱਚ ਵੀ ਭਾਜਪਾ ਦਾ ਕਮਲ ਜਿਹੜਾ ਖਿੜਦਾ ਮਹਿਸੂਸ ਜਿਹੜਾ ਹੋ ਰਿਹਾ, ਜੋ Exit ਪੋਲ ਆਖਦੇ ਆ। ਸੋ ਕਹਿਣ ਦਾ ਭਾਵ ਇਹ ਤੇ ਐਗਜ਼ਿਟ ਪੋਲਾਂ ਦੀ ਸਥਿਤੀ ਹੈ। ਪਰ ਜੇਕਰ ਹੁਣ ਇੰਡੀਆ ਅਲਾਇੰਸ ਦੀ ਗੱਲ ਕਰੀਏ, ਜਿਹੜੀ ਮੀਟਿੰਗ ਚੱਲਦੀ ਹੈ ਤੇ ਜਿਹਦੇ ਵਿੱਚ ਮੱਲਿਕਾਰਜੁਨ ਖੜਗੇ ਜਾਂ ਹੋਰ ਇੰਡੀਆ ਅਲਾਇੰਸ ਦੇ ਭਾਈਵਾਲ ਜਿਹੜੇ ਵਿਅਕਤੀ ਨੇ ਉਹ ਸ਼ਾਮਲ ਹੁੰਦੇ ਨੇ ਸਵਾਏ ਮਮਤਾ ਬੈਨਰਜੀ ਤੋਂ, ਤਾਂ ਉਹ ਦੋ ਸੌ ਪਚਾਨਵੇਂ ਦੀ ਗੱਲ ਕਰਦੇ ਆ ਕਿ ਹਾਂ ਵੀ ਅਸੀਂ ਦੋ ਸੌ ਪਚਾਨਵੇਂ ਲੈ ਕੇ ਕਲੀਅਰ ਕੱਟ ਜਿਹੜੀ ਸਰਕਾਰ ਜਿਹੜੀ ਆ ਉਹ ਬਣਾਉਣ ਜਿਹੜੀ ਜਾ ਰਹੇ ਹੈ। ਸੋ ਅਜਿਹੀਆਂ ਸਥਿਤੀਆਂ ਦੇ ਵਿੱਚ ਦਾਅਵੇ ਜਿਹੜੇ ਨੇ ਹਰ ਪਾਰਟੀ ਵੱਲੋਂ, ਹਰ ਦੋਵਾਂ ਧਿਰਾਂ ਵੱਲੋਂ ਕੀਤੇ ਜਾ ਰਹੇ, Exit ਪੋਲ ਵੀ ਸਾਹਮਣੇ ਜਿਹੜੇ ਆ ਰਹੇ ਆ। ਪਰ ਸਿੱਧੂ ਸਾਹਿਬ, ਅਸਲ ਸਥਿਤੀ ਤਾਂ ਚਾਰ ਜੂਨ ਨੂੰ ਜਦੋਂ ਨਤੀਜੇ ਆਉਣੇ ਆ ਉਦੋਂ ਸਾਫ਼ ਹੋਣੀ ਆ। ਬਹੁਤੀ ਵਾਰੀ Exit ਪੋਲ ਜਿਹੜੇ ਨੇ ਉਹ ਕਦੇ ਵੀ ਸੱਚ ਜਿਹੜੇ ਨਹੀਂ ਹੁੰਦੇ। Exit ਪੋਲ ਕਈ ਵਾਰੀ ਇਹੋ ਜਿਹੇ ਹੁੰਦੇ ਆ, ਕਈ ਲੋਕ ਕਹਿ ਦਿੰਦੇ ਕਿ ਇਹਨਾਂ ਨੂੰ ਫਿਕਸ ਕਰਕੇ ਲਾਇਆ ਗਿਆ, ਕਦੇ ਕੁਝ ਕਦੇ ਕੁਝ, ਤੇ ਕਈ ਵਾਰ ਸੱਚ ਵੀ ਸਿੱਧ ਹੋ ਜਾਂਦੇ ਆ। ਪਰ Exit ਪੋਲ Exit ਪੋਲ ਨਹੀਂ, ਅਸਲ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਦਾ ਜਿਹੜਾ ਭਵਿੱਖ ਆ ਉਹ ਈਵੀਐਮ ਮਸ਼ੀਨਾਂ 'ਚ ਕੈਦ ਹੋ ਕੇ ਆਪੋ ਆਪਣੀਆਂ ਥਾਵਾਂ ਤੇ ਜਿਹੜਾ ਪਹੁੰਚ ਚੁੱਕਾ ਤੇ ਚਾਰ ਜੂਨ ਨੂੰ ਜਿਹੜੇ ਨਤੀਜੇ ਆਉਣੇ ਆ। ਖੈਰ, ਮਨ ਮਹਿਲਾਨੇ ਕੋ ਸੁਪਨਾ ਜਿਹੜਾ ਅੱਛਾ ਕਿ ਬੰਦਾ ਸੁਪਨਾ ਵੇਖੀ ਜਾਂਦਾ, ਇੰਡੀਆ ਅਲਾਇੰਸ ਵਾਲੇ ਵੀ ਵੇਖ ਰਹੇ ਆ, ਦੂਜੇ ਪਾਸੇ ਜਿਹੜੇ ਐਨਡੀਏ ਵੀ ਦੇਖ ਰਹੇ ਨੇ, ਐਗਜ਼ਿਟ ਪੋਲਾਂ ਨੇ ਉਹਨਾਂ ਨੂੰ ਵੀ ਦਰਸਾ ਦਿੱਤਾ। ਪਰ ਸਿੱਧੂ ਸਾਹਿਬ, ਇਹਨਾਂ ਚੋਣਾਂ ਦੇ ਵਿੱਚ ਜਿਹੜਾ ਵੋਟਰ ਦਾ ਅਸਲੀ ਮਨ ਆ ਉਹ ਕਿੱਧਰ ਭੁਗਤਿਆ, ਇੰਡੀਆ ਅਲਾਇੰਸ ਵੱਲ ਭੁਗਤਿਆ ਤੇ ਜਾਂ ਐਨਡੀਏ ਵੱਲ ਭੁਗਤਿਆ, ਇਸ ਦਾ ਪਤਾ ਤਾਂ ਈਵੀਐਮ ਮਸ਼ੀਨਾਂ ਖੁੱਲਣ ਤੋਂ ਬਾਅਦ ਲੱਗੇਗਾ। ਬਾਕੀ ਕੱਲ ਦਾ ਜਦੋਂ Exit ਪੋਲ ਆਏ ਉਸ ਸਮੇਂ ਜਿਹੜੇ ਭਾਜਪਾ ਨਾਲ ਸੰਬੰਧਿਤ ਵੋਟਰ ਨੇ ਜਾਂ ਉਹਨਾਂ ਦੇ ਸਮਰਥਕ ਨੇ ਉਹਨਾਂ 'ਚ ਖੁਸ਼ੀ ਦੀ ਵੀ ਲਹਿਰ ਜਿਹੜੀ ਪਾਈ ਜਾ ਰਹੀ ਆ, ਤੇ ਦੂਸਰੇ ਬੰਨੇ ਜਦੋਂ ਦੋ ਸੌ ਪਚਾਨਵੇਂ ਦਾ ਵਾਅਦਾ ਕਰਕੇ ਦਾਅਵਾ ਕਰਦਿਆਂ ਹੋਇਆ ਮੱਲਿਕਾਰਜੁਨ ਖੜਗੇ ਦੀ ਸਟੇਟਮੈਂਟ ਸਾਹਮਣੇ ਆਉਂਦੀ ਆ ਤਾਂ ਫਿਰ ਉਹ ਵੀ ਭਾਈਵਾਲ ਖੁਸ਼ ਨੇ। ਖੁਸ਼ੀ ਇਸ ਵੇਲੇ ਦੋਵਾਂ ਧਿਰਾਂ ਦੇ ਵਿੱਚ ਹੈਗੀ ਆ। ਅਸਲ ਸਥਿਤੀ ਤਾਂ ਚਾਰ ਜੂਨ ਨੂੰ ਸੁਖਵਿੰਦਰ ਜੀ ਪਤਾ ਲੱਗੂਗੀ ਜਦੋਂ ਈਵੀਐਮ ਮਸ਼ੀਨਾਂ ਖੁੱਲਣਗੀਆਂ।
ਕਹਿੰਦੇ ਆ ਕਿ ਕਿਸਮਤ ਚੰਦਰੀ ਬੰਦ ਪਈ ਹੈ ਵਿੱਚ ਮਸ਼ੀਨਾਂ ਦੇ, ਉਹੀ ਜਿਹੜੀ ਗੱਲ ਲੱਗ ਰਹੀ ਅਣਖੀ ਸਾਹਿਬ। ਤਾਂ ਸਥਿਤੀਆਂ ਜਿਹੜੀਆਂ ਉਹ ਕੀ ਬਣਦੀਆਂ, ਉਹ ਤਾਂ ਜਿਹੜੀ ਗੱਲ ਵਾਕਈ ਤੁਹਾਡੀ ਗੱਲ ਠੀਕ ਹੈ ਕਿ ਚਾਰ ਜੂਨ ਨੂੰ ਜਿਹੜਾ ਉਹ ਪਤਾ ਲੱਗ ਜਾਣਾ ਹੈ। ਦਾਅਵੇ ਜਿਹੜੇ ਆਪੋ ਆਪਣੇ ਨੇ ਵੱਖੋ ਵੱਖਰੇ ਨੇ, ਐਗਜ਼ਿਟ ਪੋਲਾਂ ਦੇ ਦਾਅਵੇ ਵੱਖੋ ਵੱਖਰੇ ਨੇ, ਜਿਹੜੇ ਚੈਨਲ ਦਿਖਾਉਣ ਵਾਲੇ ਆ Exit ਪੋਲ ਉਹਨਾਂ ਦੇ ਉੱਪਰ ਵੀ ਕਈ ਤਰੀਕੇ ਦੇ ਇਲਜ਼ਾਮ ਲੱਗਦੇ ਆ ਕਿ ਇਹ ਸਰਕਾਰ ਦੇ ਆ, ਔਰ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਚੱਲਦੀਆਂ ਰਹਿੰਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ
ਪਰ ਹੁਣ ਚੱਕਰ ਇਹ ਆ ਵੀ ਜੇ Exit ਪੋਲ ਜਿਹੜੇ ਆਪਾਂ ਕਹਿ ਦਿੰਦੇ ਆ ਕਿ ਇਹ ਤਾਂ ਜੀ ਸਰਕਾਰ ਦੇ ਚੈਨਲ ਨੇ Exit ਪੋਲ ਦਿਖਾ ਰਹੇ, Exit ਪੋਲ ਇਸ ਤਰੀਕੇ ਨਾਲ ਦਿਖਾਉਣ ਨਾਲ ਤਾਂ ਸ਼ਾਇਦ ਕੋਈ ਬਹੁਤਾ ਨਾ ਫਰਕ ਪਵੇ, ਹੋ ਸਕਦਾ ਕਿ ਅੰਦਰੂਨੀ ਕੋਈ ਫਰਕ ਪਾਉਣ ਦੀਆਂ ਕੋਸ਼ਿਸ਼ਾਂ ਹੁੰਦੀਆਂ, ਕਿਉਂਕਿ ਕੁਝ ਭਾਈਵਾਲ ਜਿਹੜੇ ਹੁੰਦੇ ਆ ਉਹ ਛੱਡ ਕੇ ਭੱਜਣ ਦੂਜੇ ਪਾਸੇ ਕੋਸ਼ਿਸ਼ ਕਰਦੇ ਆ, ਉਹ ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਸਕਦਾ ਕਿ ਦਿਖਾਉਣ ਵਾਲੀ ਕੋਸ਼ਿਸ਼ ਜਿਹੜੀ ਆ ਹੋਵੇ। ਚਲੋ ਜੇਕਰ ਖਾਸ ਕਰਕੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੀ Exit ਪੋਲ ਤੇ ਆਪਾਂ ਬਾਅਦ ਚ ਆਉਂਦੇ ਆ, ਪਰ ਅਣਖੀ ਸਾਹਿਬ, ਜਿਹੋ ਜਿਹੀਆਂ ਸਥਿਤੀਆਂ ਜਿਹੜੀਆਂ ਕੱਲ ਬਣਦੀਆਂ ਦਿਖਾਈ ਦਿੱਤੀਆਂ ਪੰਜਾਬ ਦੇ ਵਿੱਚ, ਬਹੁਤ ਵੱਡੇ ਪੱਧਰ ਤੇ ਦਾਅ ਤੇ ਜਿਹੜਾ ਭਵਿੱਖ Bhagwant Maan ਹੋਰਾਂ ਦਾ, ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਰਾਜਾ ਵੜਿੰਗ ਹੋਰਾਂ ਦਾ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਦਾ ਵੀ, ਕਿਉਂਕਿ Bhagwant Maan ਕਹਿੰਦੇ ਕਿ ਅਸੀਂ ਤੇਰਾਂ ਜ਼ੀਰੋ ਜਿੱਤਣੀਆਂ, ਜੋ ਤੇਰਾਂ ਜ਼ੀਰੋ ਦੀ ਉਹ ਗੱਲ ਤਾਂ ਜ਼ਰੂਰ ਕਰਦੇ ਰਹੇ ਆ, ਪਰ ਜੋ ਸਥਿਤੀਆਂ ਕੱਲ ਪੰਜਾਬ ਦੇ ਵਿੱਚ ਬਣੀਆਂ, ਤਿੰਨ ਤੋਂ ਚਾਰ ਤੋਂ ਤਿੰਨ ਜਾਂ ਚਾਰ ਸੀਟਾਂ ਤੋਂ ਅੱਗੇ ਵਾਧੇ ਦਿਖਾਈ ਨਹੀਂ ਦਿਖਾਈ ਦੇ ਰਹੇ, ਤਾਂ ਉਹ ਤੇ Bhagwant Maan ਦੇ ਭਵਿੱਖ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਪੈਦਾ ਹੋ ਜਾਣਾ, ਮੁੱਖ ਮੰਤਰੀ ਦੀ ਕੁਰਸੀ ਵੀ ਖਤਰੇ ਦੇ ਵਿੱਚ ਆ ਸਕਦੀ ਹੈ। ਉਧਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਵਕਾਰ ਦਾ ਸਵਾਲ ਬਣੀ ਹੋਈ ਆ ਬਠਿੰਡਾ ਸੀਟ, ਜੇ ਉਥੋਂ ਹਾਰ ਜਾਂਦੇ ਆ ਤਾਂ ਸੁਖਬੀਰ ਖਿਲਾਫ ਜਿਹੜੀਆਂ ਬਗਾਵਤੀ ਸੁਰਾਂ ਨੇ ਉਹ ਹੋਰ ਵੀ ਤੇਜ਼ ਹੋ ਜਾਣਗੀਆਂ। ਉਧਰ ਰਾਜਾ ਅਮਰਿੰਦਰ ਵੜਿੰਗ ਜਿਹੜੇ ਆ ਉਹ ਲੁਧਿਆਣੇ ਤੋਂ ਲੜੇ ਆ ਔਰ ਉਹ ਕਹਿੰਦੇ ਕਿ ਜਿੱਤਣਾ ਹੀ ਜਿੱਤਣਾ, ਤੇ ਜੇ ਉੱਨੀ ਇੱਕੀ ਗੱਲ ਹੋ ਗਈ ਤਾਂ ਰਾਜਾ ਵੜਿੰਗ ਦਾ ਵੀ ਜਿਹੜਾ ਉਹ ਭਵਿੱਖ ਖਤਰੇ 'ਚ ਪੈ ਸਕਦਾ, ਪ੍ਰਧਾਨਗੀ ਖਤਰੇ 'ਚ ਪੈ ਸਕਦੀ ਹੈ। ਔਰ ਦੂਜੇ ਪਾਸੇ ਜੇਕਰ ਗੱਲ ਕਰੀਏ ਪ੍ਰਤਾਪ ਸਿੰਘ ਬਾਜਵਾ, ਉਹਨਾਂ ਲਈ ਵੀ ਵਕਾਰ ਦਾ ਸਵਾਲ ਆ ਲੁਧਿਆਣਾ ਦੀ ਸੀਟ, ਉਹ ਤਾਂ ਬਿਆਨ ਇੱਥੋਂ ਤੱਕ ਦੇ ਚੁੱਕੇ ਆ ਕਿ ਜੇ ਰਵਨੀਤ ਬਿੱਟੂ ਜਿੱਤ ਗਿਆ ਨਾ ਤਾਂ ਮੈਂ ਜਿਹੜੀ ਆ ਉਹ ਸਿਆਸਤ ਹੀ ਛੱਡ ਦੂੰਗਾ। ਇਹ ਦਾਅ ਤੇ ਇਹ ਚਾਰ ਵੱਡੇ ਲੀਡਰ ਜਿਹੜੇ ਲੱਗੇ ਹੋਏ ਆ, ਇਹਨਾਂ ਦਾ ਵਕਾਰ ਦਾ ਸਵਾਲ ਬਣੀ ਹੋਈ ਆ ਇਹ।
ਆ ਬਿਲਕੁਲ ਸੁਖਵਿੰਦਰ ਜੀ, ਜਿਸ ਤਰੀਕੇ ਦੀ ਸਥਿਤੀ ਤੁਸੀਂ ਬਿਆਨ ਕੀਤੀ ਆ, ਇਹ ਸੁਖਬੀਰ ਸਿੰਘ ਬਾਦਲ, Bhagwant Maan, ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ, ਜਿੰਨੇ ਵੀ ਲੀਡਰ ਚੋਟੀ ਦੇ ਨੇ, ਸਾਰਿਆਂ ਦਾ ਭਵਿੱਖ ਜਿਹੜਾ ਦਾਅ ਤੇ ਲੱਗਾ। ਤੇ ਇਹਦੇ ਨਾਲ ਹੀ ਨਾਲ ਸੁਖਵਿੰਦਰ ਜੀ, ਇੱਕ ਲਾਈਨ ਤੋਂ ਹੀ ਛੱਡ ਕੇ ਜੇਕਰ ਉਹ ਵੀ ਕੋਟ ਕਰ ਦਈਏ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਭਵਿੱਖ ਵੀ ਇਹਦੇ ਤੇ ਦਾਅ ਤੇ ਲੱਗਾ, ਉਹਦੀ ਗੱਲ ਆਪਾਂ ਬਾਅਦ ਚ ਕਰਦੇ, ਪਹਿਲਾਂ ਮੈਂ ਤੁਹਾਡਾ ਜਵਾਬ ਦੇਣਾ ਪਹਿਲਾਂ ਦੇਣਾ। ਕੱਲ ਪੰਜਾਬ ਦੇ ਵਿੱਚ ਪੋਲਿੰਗ ਹੁੰਦੀ ਹੈ ਔਰ ਸਟਾਰਟ ਦੇ ਉੱਤੇ ਸੁਖਵਿੰਦਰ ਜੀ ਪੰਜਾਬ ਦੇ ਤੇਰਾਂ ਵਿਧਾਨ ਸਭਾ ਲੋਕ ਸਭਾ ਹਲਕਿਆਂ ਦੇ ਜਿਹੜੀ VOTING ਹੋਈ ਤਾਂ ਸਟਾਰਟ ਦੇ ਉੱਤੇ ਜਿਹੜੀ VOTING ਦੀ ਸਥਿਤੀ ਸੀ ਉਹ ਬੜੀ ਮੱਧਮ ਸੀ। ਗਿਆਰਾਂ ਵਜੇ ਤੱਕ ਹਾਰਡਲੀ ਤੇਈ ਪਰਸੈਂਟ ਜਾਂ ਚੌਵੀ ਪਰਸੈਂਟ ਜਿਹੜੀ ਉਹ ਬਣਦੀ ਰਹੀ ਹੈ ਤੇ ਤਿੰਨ ਵਜੇ ਤੱਕ ਜਾ ਕੇ ਜਿਹੜੀ VOTING ਸੀ ਉਹ ਚਾਲੀ ਤੋਂ ਅੰਕੜਾ ਜਿਹੜਾ ਪਾਰ ਕਰਦੀ ਹੈ ਤੇ ਹਾਰ ਕੇ ਟੋਟਲ ਪੰਜਾਬ ਦੇ ਵਿੱਚ ਇਕਾਹਠ ਫੀਸਦੀ ਜਿਹੜੀ ਪੋਲਿੰਗ ਜਿਹੜੀ ਉਹ ਹੁੰਦੀ ਹੈ, ਰਿਕਾਰਡ ਜਿਹੜੀ ਹੁੰਦੀ ਹੈ। ਤੇ ਚੰਡੀਗੜ੍ਹ ਦੇ ਵਿੱਚ ਸੱਤਰ ਪਰਸੈਂਟ ਪੋਲਿੰਗ ਹੋਣ ਦੇ ਜਿਹੜਾ ਪਹੁੰਚਿਆ ਜਿਹੜਾ ਸਾਡੇ ਕੋਲ ਜਿਹੜੀ ਸੂਚਨਾ ਹੈਗੀ। ਹੁਣ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਇਹ ਪੋਲਿੰਗ ਘੱਟ ਹੋਈ, ਕਿਉਂ ਹੋਈ, ਇਹ ਵੀ ਗੱਲ ਚਰਚਾ ਦਾ ਵਿਸ਼ਾ ਜਿਹੜੀ ਜ਼ਰੂਰੀ ਹੈਗੀ ਹੈ। ਤੇ ਦੂਜੇ ਪਾਸੇ ਜਿਹੜੇ Exit ਪੋਲ ਆਏ ਨੇ ਉਹਨਾਂ ਦੇ ਵਿੱਚ ਜਿਹੜੀਆਂ ਵੱਖ-ਵੱਖ ਪਾਰਟੀਆਂ ਦੀ ਜਿਹੜੀ ਸਥਿਤੀ ਦੱਸੀ ਉਹ ਕਿਹੋ ਜਿਹੀ, ਉਹਦੇ ਸੰਬੰਧੀ ਤਾਂ ਗੱਲ ਬਾਅਦ ਚ ਕਰਦੇ ਹਾਂ, ਪਰ ਪਹਿਲਾਂ ਜਿਸ ਤਰੀਕੇ ਨਾਲ ਤੁਸੀਂ Bhagwant Maan ਹੋਣਾ ਦੀ ਗੱਲ ਕੀਤੀ, ਪਹਿਲਾਂ ਉਹਦੇ ਸੰਬੰਧੀ ਗੱਲ ਕਰਦੀ ਹੈ। ਚੋਣ ਮੁਹਿੰਮ ਦਾ ਜੇ ਆਗਾਜ਼ ਹੋਣਾ ਸੀ ਤੇ Bhagwant Maan ਹੁਣੀ ਓਵਰ ਕੌਨਫੀਡੈਂਸ ਦਾ ਸ਼ਿਕਾਰ ਹੁੰਦੇ ਹੋਏ ਤੇਰਾਂ ਜ਼ੀਰੋ ਦਾ ਨਾਅਰਾ ਦੇ ਦਿੱਤਾ ਤੇ Bhagwant Maan ਹੋਣਾ ਨੇ ਵੀ ਜਿਹੜੀ ਪੂਰੀ ਕਮਾਨ ਜਿਹੜੀ ਆ, ਮਾਫ ਕਰਦਾ, ਅਰਵਿੰਦ ਕੇਜਰੀਵਾਲ ਹੋਣਾ ਨੇ ਵੀ ਪੂਰੀ ਕਮਾਨ Bhagwant Maan ਦੇ ਹੱਥ 'ਚ ਦੇ ਦਿੱਤੀ। ਪਰ ਕੱਲ ਜਿਸ ਤਰੀਕੇ ਦੀ VOTING ਹੋਈ ਆ ਪੰਜਾਬ ਦੇ ਵਿੱਚ, ਜਿਸ ਤਰੀਕੇ ਦਾ ਲੋਕਾਂ ਦਾ ਰੁਝਾਨ ਵੇਖਣ ਨੂੰ ਮਿਲਿਆ, ਸੁਖਵਿੰਦਰ ਜੀ ਲੱਗਦਾ ਨਹੀਂ ਆ ਕਿ Bhagwant Maan ਹੋਣਾ ਦੇ ਤੇਰਾਂ ਜ਼ੀਰੋ ਦਾ ਜਿਹੜਾ ਉਹ ਸੁਪਨਾ ਆ ਉਹ ਪੂਰਾ ਹੋਵੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਓ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਕਾਰ ਦੀ ਸੀਟ ਬਣੀ ਆ ਉਹ ਸਿੱਧੂ ਸਾਹਿਬ ਜਿਹੜੀ ਬਠਿੰਡਾ ਸੀਟ ਬਣੀ ਹੈ, ਜਿੱਥੇ ਮੁਕਾਬਲਾ ਬੜਾ ਗਹਿਗੱਚ ਮੁਕਾਬਲਾ ਜਿਹੜਾ ਉਹ ਹੋ ਰਿਹਾ। ਤਾਂ ਉੱਥੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਆਸ ਦੇ ਮੁਤਾਬਕ ਨਤੀਜੇ ਨਹੀਂ ਆਉਂਦੇ ਤਾਂ ਸੁਭਾਵਿਕ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਾਸਤੇ ਮੁਸੀਬਤਾਂ ਜਿਹੜੀਆਂ ਵੱਧ ਸਕਦੀਆਂ ਨੇ, ਕਿਉਂਕਿ ਅੱਗੇ ਹੀ ਉਹ ਕਈ ਤਰ੍ਹਾਂ ਦੇ ਇਲਜ਼ਾਮਾਂ 'ਚ ਘਿਰੇ ਨੇ, ਤਾਨਾਸ਼ਾਹੀ ਰਵੱਈਆ, ਪਾਰਟੀ ਦੇ ਵਿੱਚੋਂ ਸੀਨੀਅਰ ਨੇਤਾਵਾਂ ਨੂੰ ਬਾਹਰ ਦਾ ਪਲਾਇਨ। ਤਾਂ ਇਹ ਸਭ ਦੇ ਬਾਵਜੂਦ ਵੀ ਜੇਕਰ ਬਠਿੰਡਾ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਹੈ ਤਾਂ ਸੁਭਾਵਿਕ ਆ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਭਵਿੱਖ ਨਹੀਂ, ਈਵਨ ਬਾਦਲ ਪਰਿਵਾਰ ਦਾ ਜਿਹੜਾ ਭਵਿੱਖ ਆ ਸੁਖਵਿੰਦਰ ਜੀ, ਉਹ ਜ਼ਰੂਰ ਖਤਰੇ 'ਚ ਪੈ ਸਕਦਾ ਹੈਗਾ। ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਸੰਗਰੂਰ ਸੀਟ ਤੋਂ ਜਿਹੜਾ ਇਸ ਵੇਲੇ ਮੁਕਾਬਲਾ ਇੱਕ ਪਾਸੇ ਸੁਖਪਾਲ ਸਿੰਘ ਖਹਿਰੇ ਹੋਣੀ ਹੈ, ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਹੋਣੀ ਹੈ, ਤੀਜੇ ਪਾਸੇ ਗੁਰਮੀਤ ਸਿੰਘ ਮੀਤ ਹੇਰ ਆ, ਪਰ ਅਸਲ ਸੀਟ ਜਿਹੜੀ ਆ ਉਹ Bhagwant Maan ਕਰਕੇ ਜਾਣੀ ਜਾਂਦੀ ਹੈ ਸੰਗਰੂਰ ਸੀਟ ਦੀ, ਤੇ ਕਿਉਂਕਿ ਸੰਗਰੂਰ ਤੋਂ ਉੱਥੋਂ ਜਿੱਤਦੇ ਰਹੇ ਨੇ, ਤੇ ਜੇਕਰ ਇਹ ਸੀਟ ਤੋਂ Aam Aadmi Party ਦਾ ਉਮੀਦਵਾਰ ਨਹੀਂ ਜਿੱਤਦਾ ਤਾਂ ਸੁਭਾਵਿਕ ਆ ਪ੍ਰਸ਼ਨ ਜਿਹੜੇ ਨੇ ਆ ਦੂਜੀ ਹਾਰ ਹੋਵੇਗੀ Bhagwant Maan ਦੀ, ਪਹਿਲਾਂ ਸਿਮਰ ਜਿਹੜੀ ਜਿਮਨੀ ਚੋਣ 'ਚ ਤੇ ਫਿਰ ਦੂਜੀ, ਤਾਂ ਜੇ ਫਿਰ ਨਤੀਜੇ ਇਸ ਤੇ ਭਵਿੱਖ ਜਿਹੜਾ Bhagwant Maan ਹੋਣਾ ਦਾ ਵੀ ਖਤਰੇ 'ਚ ਪੈ ਸਕਦਾ। ਉਹੋ ਜਿਹੇ ਜਿਹੜੇ ਹਾਲਾਤ ਨੇ ਲੁਧਿਆਣਾ ਸੀਟ ਦੀ ਤੁਸੀਂ ਗੱਲ ਕਰ ਲਓ, ਲੁਧਿਆਣਾ ਸੀਟ ਦੇ ਉੱਤੇ ਇਸ ਵੇਲੇ ਇੱਕ ਪਾਸੇ ਰਵਨੀਤ ਸਿੰਘ ਬਿੱਟੂ ਆ, ਦੂਜੇ ਪਾਸੇ ਰਾਜਾ ਵੜਿੰਗ ਆ, ਤੀਜੇ ਪਾਸੇ ਅਸ਼ੋਕ ਕੁਮਾਰ ਆ ਜਿਹੜੇ ਪ੍ਰਾਸ਼ਰ ਪੱਪੀ ਨੇ। ਹੁਣ ਇਹਨਾਂ ਦੇ ਵਿੱਚ ਮੁਕਾਬਲਾ ਜਿਹੜਾ ਤਿੰਨ ਕੋਨਾਂ ਨਾਲ ਹੋ ਕੇ, ਕਈ ਵੀ ਤਿੰਨ ਕੋਨਾਂ ਦਾ ਹੈ ਹੀ ਹੈ, ਕਈ ਵਾਰ ਇਹਨਾਂ ਦੇ ਚਾਰ ਕੋਨਾਂ ਵੀ ਹੈਗਾ ਜਾਂ ਪੰਜ ਕੋਨਾਂ ਵੀ ਹੈਗਾ। ਤਾਂ ਅਜਿਹੀ ਸਥਿਤੀ ਦੇ ਵਿੱਚ ਰਾਜਾ ਵੜਿੰਗ ਵਾਸਤੇ ਜਿੱਤ ਜਿਹੜੀ ਹੈ ਏਡੀ ਉੱਥੇ ਆਸਾਨ ਜਿਹੜੀ ਆ ਦਿਖਾਈ ਦੇ ਨਹੀਂ ਰਹੀ, ਹਾਲਾਂਕਿ ਟੱਕਰ ਜਿਹੜੀ ਆ ਉੱਥੇ ਫਸਵੀਂ ਹੈਗੀ ਹੈ। ਤਾਂ ਪ੍ਰਤਾਪ ਸਿੰਘ ਬਾਜਵਾ ਹੁਣਾਂ ਦਾ ਬਿਆਨ ਵੀ ਸਾਹਮਣੇ ਆ ਜਾਂਦਾ, ਤੇ ਜੇਕਰ ਪੰਜਾਬ ਦੇ ਵਿੱਚ ਕਾਂਗਰਸ ਉਹੋ ਜਿਹਾ ਪ੍ਰਦਰਸ਼ਨ ਨਹੀਂ ਕਰ ਪਾਉਂਦੀ ਤਾਂ ਸੁਭਾਵਿਕ ਆ ਸਿੱਧੂ ਸਾਹਿਬ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਜਿਹੜੇ ਆ ਉੱਠ ਸਕਦੇ ਆ, ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਦੀ, ਕਿਉਂਕਿ ਰਾਜਾ ਵੜਿੰਗ ਨੂੰ ਕੇਵਲ ਤੇ ਕੇਵਲ ਇੱਕ ਦਾਇਰੇ ਤੱਕ ਸੀਮਤ ਕਰ ਦੇਣਾ ਤੇ ਸਮੁੱਚੀ ਕਮਾਨ ਜਿਹੜੀ ਹੈ ਪ੍ਰਚਾਰ ਦੀ ਪ੍ਰਤਾਪ ਸਿੰਘ ਬਾਜਵੇ ਤੇ ਹੱਥ ਆ ਜਾਣੀ, ਤੇ ਜੇਕਰ ਉਹਦੇ ਬਾਵਜੂਦ ਵੀ ਕਾਂਗਰਸ ਚੰਗਾ ਪ੍ਰਦਰਸ਼ਨ ਨਹੀਂ ਕਰ ਪਾਉਂਦੀ ਤਾਂ ਫਿਰ ਸੁਭਾਵਿਕ ਆ ਕਿ ਉਹਨਾਂ ਤੇ ਵੀ ਪ੍ਰਸ਼ਨ ਜਿਹੜੇ ਉੱਠਣਗੇ। ਔਰ ਸਭ ਤੋਂ ਵੱਡੀ ਗੱਲ ਸੁਖਵਿੰਦਰ ਜੀ, ਕਿਸਾਨ ਜਥੇਬੰਦੀਆਂ ਨੇ ਜਿਹੜੀ ਗੱਲ ਜ਼ਰੂਰੀ ਕਰਨੀ ਬਣਦੀ ਹੈ ਕੌਮੀ ਪੱਧਰ ਤੇ ਵੀ ਤੇ ਪੰਜਾਬ ਦੇ ਪੱਧਰ ਤੇ ਵੀ, ਜੋ ਕਿਸਾਨੀ ਸੰਘਰਸ਼ ਸ਼ੁਰੂ ਹੁੰਦਾ, ਕਿਸਾਨੀ ਸੰਘਰਸ਼ ਤੋਂ ਬਾਅਦ ਇਹ ਪਹਿਲੀਆਂ ਚੋਣਾਂ ਨੇ ਜਿਹੜੀਆਂ ਕੌਮੀ ਪੱਧਰ ਤੇ ਹੋਈਆਂ ਨੇ, ਤਾਂ ਇਹਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਭਾਜਪਾ ਦਾ ਡਟ ਕੇ ਵਿਰੋਧ ਕੀਤਾ ਤੇ ਪੰਜਾਬ ਦੇ ਵਿੱਚ ਵੀ ਡਟ ਕੇ ਜਿਹੜਾ ਵਿਰੋਧ ਕੀਤਾ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਵਿਰੋਧ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ ਕਿ ਨਹੀਂ ਹੋਇਆ ਇਹ ਤਾਂ ਪਤਾ ਨਹੀਂ ਆ, ਪਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਨੇ ਭਾਜਪਾ ਦੇ ਆਗੂਆਂ ਨੂੰ ਘੇਰਿਆ, ਜਿਸ ਤਰੀਕੇ ਨਾਲ ਬੀਤੇ ਦੌਰ 'ਚ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਰਹੀ ਆ, ਵੱਖ-ਵੱਖ ਥਾਵਾਂ ਥਾਂ ਧਰਨੇ, ਪ੍ਰਦਰਸ਼ਨ, ਰੇਲ ਰੋਕੋ, ਤਾਂ ਉਹਦਾ ਸਿਰਾ ਸੀ ਇਹ ਲੋਕ ਸਭਾ ਚੋਣਾਂ ਜਿਨ੍ਹਾਂ ਵਿੱਚ ਉਹਨਾਂ ਨੇ ਜ਼ਬਰਦਸਤ ਜਿਹੜਾ ਵਿਰੋਧ ਕੀਤਾ। ਤੇ ਜੇ ਇਹਨਾਂ ਦੇ ਵਿਰੋਧ ਤੇ ਜ਼ਬਰਦਸਤ ਵਿਰੋਧ ਦੇ ਬਾਵਜੂਦ ਭਾਜਪਾ ਪੰਜਾਬ 'ਚ ਚੰਗਾ ਪ੍ਰਦਰਸ਼ਨ ਕਰ ਜਾਂਦੀ ਆ, ਇੱਕ ਜਾਂ ਦੋ ਸੀਟਾਂ ਸਿੱਧੂ ਸਾਹਿਬ ਲੈ ਜਾਂਦੀ ਆ, ਤਾਂ ਫਿਰ ਕਿਸਾਨ ਜਥੇਬੰਦੀਆਂ, ਕਿਸਾਨ ਨੇਤਾਵਾਂ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਜ਼ਰੂਰ ਸੋਚਣਾ ਪਊਗਾ ਕਿ ਲੋਕਾਂ ਦੇ ਵਿੱਚ ਉਹਨਾਂ ਦਾ ਕੀ ਸਥਾਨ ਆ, ਲੋਕ ਉਹਨਾਂ ਦੇ ਮਗਰ ਕਿੰਨੇ ਕੁ ਤੁਰਦੇ ਆ ਜਾਂ ਲੋਕਾਂ ਦਾ ਸਮਰਥਨ ਉਹਨਾਂ ਨੂੰ ਕਿੰਨਾ ਕੁ। ਇਹ ਜਿਹੜੀ ਚੋਣ ਆ ਕਿਸਾਨ ਜਥੇਬੰਦੀਆਂ ਦੇ ਭਵਿੱਖ ਨੂੰ ਵੀ ਤੈਅ ਜਿਹੜਾ ਜ਼ਰੂਰ ਕਰੂ। ਜੀ
ਚਲੋ ਆਪਾਂ ਹੁਣ ਥੋੜੇ ਥੋੜਾ ਕਰਕੇ ਮੈਂ ਚਾਹੁੰਦਾ ਕਿ ਆਪਾਂ ਥੋੜਾ ਥੋੜਾ ਪੰਜਾਬ ਦੇ ਕੁਝ ਸੀਟਾਂ ਦਾ ਜਿਹੜਾ Exit ਪੋਲ ਜਿਹੜਾ ਦੱਸੀਏ। ਤਾਂ ਪਹਿਲਾਂ ਮੈਂ ਦੱਸ ਦੇਣਾ, ਕਿਉਂਕਿ ਜਿੱਧਰਲੇ ਪਾਸੇ ਮੇਰੀ ਨਿਗਾਹ ਸੀ, ਮੈਂ ਇੱਧਰ ਮਾਲਵੇ ਵਾਲੇ ਪਾਸੇ ਸੀ। ਪਟਿਆਲਾ ਦੀ ਜੇਕਰ ਗੱਲ ਕਰੀਏ, ਪਟਿਆਲਾ ਦੇ ਵਿੱਚ ਮੁਕਾਬਲਾ ਹੁਣ ਚਰਚਾ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ, ਉਹ ਚਰਚਾ ਡਾਕਟਰ ਜਿਹੜੇ ਧਰਮਵੀਰ ਗਾਂਧੀ ਨੇ ਉਹਨਾਂ ਦੀ ਬਹੁਤ ਜ਼ਿਆਦਾ ਚਰਚਾ ਹੈਗੀ ਹੈ ਕਿ ਧਰਮਵੀਰ ਗਾਂਧੀ ਜਿਹੜੇ ਡਾਕਟਰ ਨੇ ਉਹ ਜ਼ਰੂਰ ਜਿਹੜੇ ਇੱਥੋਂ ਜਿੱਤ ਸਕਦੇ ਆ, ਕਿਉਂਕਿ ਉਹਨਾਂ ਦੀ ਕੰਪੇਨ ਵੀ ਅੱਛੀ ਗਈ ਹੈ, ਉਹਨਾਂ ਦਾ ਸਾਰਾ ਸਿਸਟਮ ਵੀ ਠੀਕ ਹੈ ਔਰ ਬਹੁਤੇ ਥਾਈਂ ਇਹ ਇਹ ਮੁਕਾਬਲਾ ਜਿਹੜਾ ਅਕਾਲੀ ਦਲ ਦੇ ਨਾਲ ਵੀ ਰਿਹਾ ਉਹਨਾਂ ਦਾ ਤੇ ਬਹੁਤੇ ਥਾਈਂ Aam Aadmi Party ਦੇ ਨਾਲ ਵੀ ਰਿਹਾ। ਭਾਜਪਾ ਜਿਹੜੀ ਆ ਉਹ ਜ਼ਰੂਰ ਸ਼ਹਿਰ ਦੇ ਵਿੱਚ, ਪਟਿਆਲਾ ਦੇ ਵਿੱਚ, ਕੁਝ ਸ਼ਹਿਰਾਂ ਦੇ ਵਿੱਚ ਜ਼ਰੂਰ ਸੀਗੀ ਪਰਨੀਤ ਕੌਰ ਦੀ ਵੇਵ ਜਿਹੜੀ ਆ, ਬਾਕੀ ਪਿੰਡਾਂ ਦੇ ਵਿੱਚ ਉਨੀ ਜਲਦ ਉਨੀ ਜ਼ਿਆਦਾ ਜਿਹੜੀ ਵੇਵ ਨਹੀਂ ਸੀ। ਤਾਂ ਇੱਥੇ ਥੋੜਾ ਜਿਹਾ ਲੱਗ ਰਿਹਾ ਲੋਕਾਂ ਨੂੰ ਕਿ ਡਾਕਟਰ ਗਾਂਧੀ ਜਿਹੜੇ ਆ ਉਹ ਜਿੱਤ ਜਾਣਗੇ ਪਟਿਆਲਾ ਤੋਂ, ਇਹੋ ਜਿਹੀਆਂ ਚਰਚਾਵਾਂ ਲੋਕਾਂ ਦੀਆਂ ਹੈਗੀਆਂ ਨੇ। ਹਾਲਾਂਕਿ ਫਾਈਨਲ ਜਿਹੜਾ ਉਹ ਬਾਅਦ ਚ ਪਤਾ ਹੀ ਲੱਗਣਾ। ਔਰ ਜੇਕਰ ਹੁਣ ਸੰਗਰੂਰ ਵਾਲੇ ਪਾਸੇ ਨੂੰ ਚਲੇ ਜਾਈਏ, ਕੱਲ ਮੈਂ ਸੰਗਰੂਰ ਹੀ ਆ ਅਣਖੀ ਸਾਹਿਬ, ਉਥੋਂ ਫਾਈਟ ਜਿਹੜੀ ਆ ਉਹ ਬੜੀ ਨੈਕ ਟੂ ਨੈਕ ਹੈ ਫਾਈਟ। ਤਾਂ ਜੇ ਗੱਲ ਕਰੀਏ ਤੇ ਕਿ ਜਿਸ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰਾ, ਕਈ ਥਾਵਾਂ ਤੇ ਲੱਗ ਰਿਹਾ ਕਿ ਸੁਖਪਾਲ ਸਿੰਘ ਖਹਿਰਾ ਵਰਸਸ ਫਾਈਟ ਜਿਹੜੀ ਆ ਉਹ ਸਿਮਰਨਜੀਤ ਮਾਨ ਦੀ ਹੈ, ਔਰ ਦੂ ਕਈ ਥਾਵਾਂ ਤੇ ਲੱਗਦਾ ਕਿ ਫਾਈਟ ਜਿਹੜੀ ਹੈ ਸੁਖਪਾਲ ਸਿੰਘ ਖਹਿਰਾ ਵਰਸਸ ਜਿਹੜੇ ਮੀਤ ਹੇਰ ਦੀ ਹੈ, ਔਰ ਕਈ ਥਾਵਾਂ ਤੇ ਇੰਜ ਲੱਗਦਾ ਹੈ ਕਿ ਫਾਈਟ ਜਿਹੜੀ ਹੈ ਉਹ ਸਿਮਰਨਜੀਤ ਮਾਨ ਵਰਸਸ ਮੀਤ ਹੇਰ ਦੀ ਹੈ। ਯਾਨੀ ਕਿ ਉੱਥੇ ਮੁਕਾਬਲਾ ਜਿਹੜਾ ਨਾ ਉਹ ਐਨ ਪੂਰਾ ਫਸਮਾ, ਉੱਥੇ ਕੁਝ ਵੀ ਜਿਹੜਾ ਹੋ ਸਕਦਾ। ਤੇ ਇਹ ਜ਼ਰੂਰ ਲੱਗ ਰਿਹਾ ਜ਼ਿਆਦਾਤਰ ਲੋਕਾਂ ਨੂੰ ਕਿ ਜੇ ਕੋਈ ਜਿੱਤਿਆ ਤਾਂ ਸਿਮਰਨਜੀਤ ਮਾਨ ਤੇ ਸੁਖਪਾਲ ਸਿੰਘ ਖਹਿਰਾ ਤੋਂ ਜਿੱਤੂਗਾ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਬਹੁਤ ਹੈਗੀਆਂ ਨੇ। ਪਰ ਹਾਂ, ਇਹ ਜੋ ਉੱਥੇ ਜਾ ਕੇ ਮੈਂ ਮਹਿਸੂਸ ਜਿਹੜਾ ਉਹ ਕੀਤਾ ਹੈਗਾ ਤਾਂ ਉਹ ਇਹੀ ਹੈ ਕਿ ਬਹੁਤ ਜਿਹੜੀ ਉਹ ਫਾਈਟ ਉੱਥੇ ਫਸਵੀਂ ਹੈ, ਬਹੁਤ ਜਿਹੜੀ ਸੀਟ ਹੈ ਉਹ ਸੰਗਰੂਰ ਦੀ ਸੀਟ ਜਿਹੜੀ ਆ ਫਸਵੀਂ ਹੈ, ਉੱਥੇ ਜਿਹੜਾ ਕੁਝ ਵੀ ਹੋ ਸਕਦਾ। ਹੁਣ ਮੇਰੇ ਗਵਾਂਢੀ ਸੀਟ ਜਿਹੜੀ ਫਤਿਹਗੜ੍ਹ ਸਾਹਿਬ ਆ, ਫਤਿਹਗੜ੍ਹ ਸਾਹਿਬ ਦੀ ਜੇ ਮੈਂ ਗੱਲ ਕਰ ਲਵਾਂ, ਫਤਿਹਗੜ੍ਹ ਸਾਹਿਬ ਦੇ ਵਿੱਚ ਕਹਿੰਦੇ ਕਿ ਪਹਿਲਾਂ ਲਗਾਤਾਰ ਜਦੋਂ ਤੋਂ ਸੀਟਾਂ ਮਿਲੀਆਂ ਡਾਕਟਰ ਅਮਰ ਸਿੰਘ ਹੋਰਾਂ ਨੂੰ ਤੇ ਜੀਪੀ ਨੂੰ, ਕਹਿੰਦੇ ਇੰਜ ਲੱਗ ਰਿਹਾ ਸੀਗਾ ਕਿ ਸ਼ਾਇਦ ਜੀਪੀ ਜਿਹੜੇ ਆ ਉਹ ਜਿੱਤ ਜਾਣਗੇ। ਹਾਲੇ ਵੀ ਮੈਂ ਇਹ ਨਹੀਂ ਕਹਿੰਦਾ ਕਿ ਉਹ ਹਾਰ ਹਾਰਨ ਜਾ ਰਹੇ ਨੇ ਜਾਂ ਕੁਝ, ਪਰ ਇਹ ਚਰਚਾਵਾਂ ਜ਼ਰੂਰ ਨੇ ਕਿ ਜਿਹੜੀ ਪਹਿਲਾਂ ਦਿਨਾਂ ਦੀ ਜੀਪੀ ਦੀ ਹਵਾ ਜਿਹੜੀ ਆ ਬਣੀ ਹੋਈ ਸੀ ਉਹ ਥੋੜੀ ਜਿਹੀ ਘੱਟ ਜ਼ਰੂਰ ਹੋਈ ਹੈ। ਹਾਲਾਂਕਿ ਉਸ ਹਵਾ ਦੇ ਕਰਕੇ ਜੀਪੀ ਹਾਰਦੇ ਜਾਂ ਨਹੀਂ ਹਾਰਦੇ ਇਹ ਗੱਲ ਕਹਿਣੀ ਮੁਸ਼ਕਲ ਹੋਣੀ ਹੈ, ਪਰ ਇਹ ਗੱਲ ਜ਼ਰੂਰ ਹੈ ਕਿ ਕਾਫੀ ਜ਼ਿਆਦਾ ਉੱਥੇ ਜਿਹੜੀ ਪਹਿਲਾਂ ਹਵਾ ਸੀ ਜੀਪੀ ਦੀ ਕਿ ਜੀਪੀ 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 ਹੀ ਹੋਈ ਪਈ ਸੀ, ਪਰ ਥੋੜੀ ਜਿਹੀ ਹਵਾ ਉਹਨਾਂ ਦੀ ਜ਼ਰੂਰ ਘਟੀ ਸੀ। ਹੁਣ ਦੇਖਦੇ ਹਾਂ ਕਿ ਡਾਕਟਰ ਅਮਰ ਸਿੰਘ ਅਤੇ ਜੀਪੀ ਦੇ ਵਿੱਚੋਂ ਕੌਣ ਉੱਥੇ ਜਿਹੜੀ ਆ ਬਾਜੀ ਮਾਰਦਾ ਹੈ। ਪਰ ਹਾਂ, Aam Aadmi Party ਨੂੰ ਕਹਿੰਦੇ ਆ ਕਿ ਉਸ ਸੀਟ ਦੇ ਉੱਪਰ ਹਾਲੇ ਵੀ ਜਿਹੜੀ ਐਜ ਉਹ ਹੈਗੀ ਹੈ। ਉੱਥੇ ਜੇ ਮੈਂ ਗੱਲ ਕਰ ਲਾਂ ਆਪਣੇ ਬਠਿੰਡਾ ਦੀ, ਅਣਖੀ ਸਾਹਿਬ, ਬਠਿੰਡੇ ਦੇ ਵਿੱਚ ਜਿਹੜੀ ਫਾਈਟ ਹੈ ਉਹ ਕਲੀਅਰ ਤੌਰ ਤੇ ਜਿਹੜੀ ਫਾਈਟ ਬੀਬੀ ਹਰਸਿਮਰਤ ਕੌਰ ਬਾਦਲ ਤੇ ਜਿਹੜੀ Aam Aadmi Party ਦੇ ਮੰਤਰੀ ਜਿਹੜੇ ਗੁਰਮੀਤ ਮੀਤ ਹੇਰ ਹੈ, ਮਾਫ ਕਰਨਾ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਨੇ, ਗੁਰਮੀਤ ਸਿੰਘ ਖੁੱਡੀਆਂ ਤੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਵਿਚਕਾਰ ਟੱਕਰ ਜਿਹੜੀ ਆ ਉਹ ਹੈਗੀ ਹੈ।
ਜੀ
ਔਰ ਕੁਝ ਹੀ ਥਾਂ ਜਿੱਥੇ ਕਾਂਗਰਸ ਦੀ ਜਾਂ ਕੁੜੀਆਂ ਦੀ ਜਾਂ ਕਾਂਗਰਸ ਜਾਂ ਹਰਸਿਮਰਤ ਦੀ ਹੈ, ਜ਼ਿਆਦਾਤਰ ਜਿਹੜੀ ਟੱਕਰ ਹੈ ਉਹ Aam Aadmi Party ਵਰਸਸ ਅਕਾਲੀ ਦਲ ਦੀ ਹੋਈ ਹੈ। ਉੱਥੇ ਕੁਝ ਲੋਕ ਸੱਜਣ ਦੱਸਦੇ ਆ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਐਜ ਹੈਗਾ, ਉਹ ਉੱਥੋਂ ਜਿੱਤ ਸਕਦੇ ਆ, ਪਰ ਫਾਈਨਲ ਰਿਜ਼ਲਟ ਜਿਹੜਾ ਕੁਝ ਵੀ ਹੋ ਸਕਦਾ ਹੈ, ਕਿਉਂਕਿ ਇਹ ਅੰਦਾਜ਼ੇ ਹੀ ਹੁੰਦੇ ਆ, ਸਾਹਿਬ ਤੁਹਾਨੂੰ ਪਤਾ ਹੀ ਹੈ। ਤੇ ਪਰ ਹਾਂ, ਬੀਬੀ ਨੂੰ ਐਜ ਜਿਹੜੀ ਉੱਥੇ ਜ਼ਰੂਰ ਦੱਸ ਰਹੇ ਆ, ਤੇ ਉੱਥੇ ਵੀ ਜਿਹੜੀ ਫਿਰੋਜ਼ਪੁਰ ਵੀ ਥੋੜੀ ਫਸਵੀਂ ਜਿਹੜੀ ਟੱਕਰ ਦੱਸ ਰਹੇ ਆ।
ਜੀ
ਔਰ ਫਰੀਦਕੋਟ ਫਰੀਦਕੋਟ ਦੇ ਕੁਝ ਹਿੱਸਿਆਂ ਦੇ ਵਿੱਚ ਤਾਂ ਸਰਬਜੀਤ ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਆਧਾਰ ਅਣਖੀ ਸਾਹਿਬ ਕਹਿੰਦੇ ਕਿ ਬਹੁਤ ਜ਼ਿਆਦਾ ਹੈਗਾ, ਔਰ ਕੁਝ ਪਿੰਡ ਜਿਹੜੇ ਉਹ ਹੈਗੇ ਆ, ਕੁਝ ਹਲਕਿਆਂ ਦੇ ਪਿੰਡ ਹੈਗੇ ਆ ਜਿੱਥੇ ਸਰਬਜੀਤ ਸਿੰਘ ਉਸ ਤਰੀਕੇ ਨਾਲ ਨਹੀਂ ਪਹੁੰਚ ਸਕੇ। ਉੱਥੇ ਪਹਿਲਾਂ ਜਿਹੜੀ ਹਵਾ ਸੀ ਵੀ ਕਰਮਜੀਤ ਅਨਮੋਲ ਜਿੱਤਣਗੇ ਜਿੱਤਣਗੇ ਜਿੱਤਣਗੇ, ਇਹੋ ਜਿਹੀਆਂ ਜਿਹੜੀਆਂ ਗੱਲਾਂ ਹੁਣ ਉੱਥੇ ਰਹੀਆਂ ਨਹੀਂ। ਹੁਣ ਉੱਥੇ ਕੁਝ ਵੀ ਜਿਹੜਾ ਹੋ ਸਕਦਾ। ਹੁਣ ਬਹੁਤੇ ਲੋਕ ਇਹ ਵੀ ਸੋਚਦੇ ਆ ਕਿ ਸਰਬਜੀਤ ਸਿੰਘ ਖਾਲਸਾ ਜਿਹੜੀ ਵੋਟ ਬਹੁਤ ਲੈ ਜਾਣਗੇ, ਜਿੱਤ ਭਲਾ ਨਾ ਸਕਣ, ਇਹੋ ਜਿਹੀਆਂ ਗੱਲਾਂ ਵੀ ਨੇ। ਪਰ ਜਿਹੜੀ ਹਲੇ ਵੀ ਜੇਕਰ ਸਾਡੀ ਪੱਤਰਕਾਰਤਾ ਦੇ ਤੌਰ ਤੇ ਅਸੀਂ ਐਨਾਲਿਸਿਸ ਮੰਨੀਏ ਜਾਂ ਗੱਲਾਂ ਬਾਤਾਂ ਕਰੀਏ ਤਾਂ ਕਲੀਅਰ ਕੱਟ ਹਾਲੇ ਉੱਥੇ ਵੀ ਨਹੀਂ ਜਿਹੜਾ ਉਹ ਕੁਝ ਕਿਹਾ ਜਾ ਸਕਦਾ। ਤਾਂ ਉੱਥੇ ਵੀ ਜਿਹੜੀ ਉਹ ਫਾਈਟ ਬਹੁਤ ਜ਼ਬਰਦਸਤ ਹੈਗੀ ਹੈ। ਹੁਣ ਆਪਾਂ ਖਡੂਰ ਸਾਹਿਬ ਵਾਲੇ ਪਾਸਿਓਂ ਔਰ ਅੰਮ੍ਰਿਤਸਰ ਵਾਲੇ ਪਾਸਿਓਂ ਤੁਹਾਡੇ ਤੋਂ ਜਾਣਕਾਰੀ ਲੈਂਦੇ ਹਾਂ, ਤੁਹਾਡੇ ਮਾਝੇ ਦੁਆਬੇ ਵਾਲੇ ਪਾਸਿਓਂ ਚੰਨੀ ਦੀ ਜ਼ਰੂਰ ਕਿਹਾ ਜਾ ਰਿਹਾ ਕਿ ਹਵਾ ਹੈਗੀ ਹੈ ਸੀਟ ਤੋਂ। ਹੁਣ ਕੁਝ ਦੁਆਬੇ ਅਤੇ ਮਾਝੇ ਦੀਆਂ ਸੀਟਾਂ ਬਾਰੇ ਅਣਖੀ ਸਾਹਿਬ ਤੁਸੀਂ ਜਿਹੜੀ ਉਹ ਜਾਣਕਾਰੀ ਦੇ ਦਿਓ।
ਜੀ ਸੁਖਵਿੰਦਰ ਜੀ, ਮੈਂ ਪਹਿਲਾਂ ਤਾਂ ਵਿਧਾਨ ਆਪਣੇ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰਦੀ, ਜਿੱਥੇ ਮੁਕਾਬਲਾ ਸੁਖਵਿੰਦਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਾਂਗਰਸ ਪਾਰਟੀ ਦੇ ਨੇ, ਦੂਜੇ ਪਾਸੇ ਅਮਨਸ਼ੇਰ ਸਿੰਘ ਕਲਸੀ ਜਿਹੜੇ Aam Aadmi Party ਨੇ, ਤੇ ਦੂਜੇ ਪਾਸੇ ਦਿਨੇਸ਼ ਬੱਬੂ ਜਿਹੜੇ ਭਾਰਤੀ ਜਨਤਾ ਪਾਰਟੀ ਨੇ। ਸੁਖਵਿੰਦਰ ਜੀ, ਮੁਕਾਬਲਾ ਜਿਹੜਾ ਇਸ ਵੇਲੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਲਜੀਤ ਸਿੰਘ ਹੋਣੀ ਨੇ, ਤਾਂ ਉਹ ਜਿਹੜੀ ਸਥਿਤੀ ਆ ਦਲਜੀਤ ਸਿੰਘ ਚੀਮਾ ਹੋਣੀ, ਤਾਂ ਇਹ ਜਿਹੜਾ ਮੁਕਾਬਲਾ ਹਲਕਾ ਜਿਹੜਾ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਿੱਧੂ ਸਾਹਿਬ, ਇੱਥੇ ਮੁਕਾਬਲਾ ਵੇਖਣ ਨੂੰ ਤਾਂ ਚਾਰ ਕੋਨਾ ਜਾਂ ਪੰਜ ਕੋਨਾ ਲੱਗ ਰਿਹਾ, ਪਰ ਅਸਲ ਮੁਕਾਬਲਾ ਜਿਹੜਾ ਕਾਂਗਰਸ ਪਾਰਟੀ ਤੇ ਦੂਜੇ ਪਾਸੇ ਅਮਨਸ਼ੇਰ ਸਿੰਘ ਕਲਸੀ ਤੇ ਤੀਜੇ ਪਾਸੇ ਦਿਨੇਸ਼ ਬੱਬੂ ਦੇ ਵਿਚਕਾਰ ਜਿਹੜਾ ਸਪਸ਼ਟ ਵਿਖਾਈ ਦੇ ਰਿਹਾ ਹੈਗਾ। ਜਿਸ ਤਰੀਕੇ ਨਾਲ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਹਾਂ ਵੀ ਸੁਖਜਿੰਦਰ ਰੰਧਾਵਾ ਇਸ ਇਲਾਕੇ ਤੋਂ ਸੀਟ ਕੱਢ ਜਾਣਗੇ, ਇਸ ਹਲਕੇ ਤੋਂ ਸੀਟ ਕੱਢ ਜਾਣਗੇ, ਕੱਲ੍ਹ ਦਾ ਜਿਹੜਾ ਸਥਿਤੀਆਂ ਦੇਖੀਆਂ ਔਰ ਜਿਸ ਤਰੀਕੇ ਨਾਲ ਭੋਆ, ਸੁਜਾਨਪੁਰ, ਪਠਾਨਕੋਟ ਜਾਂ ਦੂਜੇ ਹਲਕਿਆਂ ਦੇ ਵਿੱਚ ਦਿਨੇਸ਼ ਬੱਬੂ ਦੇ ਸੰਬੰਧੀ ਪਤਾ ਲੱਗਾ ਜਾਂ ਜੋ ਸੂਚਨਾਵਾਂ ਸਾਡੇ ਤੱਕ ਪਹੁੰਚੇ ਨੇ, ਭਾਰੀ ਮਾਤਰਾ 'ਚ ਉੱਥੇ VOTING ਜਿਹੜੀ ਹੁੰਦੀ ਆ ਉਸ ਹਲਕੇ ਦੇ ਵਿੱਚ, ਤਾਂ ਹੌਲੀ ਹੌਲੀ ਆਉਂਦਿਆਂ ਇਸ ਪਾਸੇ ਘਟਦੀ ਜਾਂਦੀ ਹੈ। ਤਾਂ ਜੇ ਇਸ ਪਾਸੇ ਸੁਖਜਿੰਦਰ ਸਿੰਘ ਰੰਧਾਵੇ ਦਾ ਜੇਕਰ ਗੁਰਦਾਸਪੁਰ, ਕਾਦੀਆਂ, ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਇਹ ਜਿਹੜੇ ਵਿਧਾਨ ਸਭਾ ਹਲਕੇ ਨੇ, ਇਹਨਾਂ ਦੇ ਵਿੱਚ ਜਿਹੜੀ ਵੋਟ ਆ ਸੁਖਵਿੰਦਰ ਜੀ ਉਹ ਵੰਡੀ ਜਾ ਰਹੀ ਆ ਅਮਨਸ਼ੇਰ ਸਿੰਘ ਕਲਸੀ ਦੇ ਕਾਰਨ ਤੇ ਦੂਜੇ ਪਾਸੇ ਦਲਜੀਤ ਸਿੰਘ ਚੀਮੇ ਦੇ ਕਾਰਨ। ਅਮਰਸ਼ੇਰ ਸਿੰਘ ਕਲਸੀ ਬਟਾਲਾ ਤੋਂ ਵਿਧਾਇਕ ਨੇ, ਤਾਂ ਜਿਹੜਾ ਮੁਕਾਬਲਾ ਆ ਸੁਖਵਿੰਦਰ ਜੀ ਇੱਥੇ ਫਸਵਾਂ ਜਿਹੜਾ ਚੱਲ ਰਿਹਾ। ਪਰ ਇਸ ਸਭ ਦੇ ਬਾਵਜੂਦ ਜਿਹੜੀ ਸ਼ਾਮ ਤੱਕ ਸਾਡੇ ਤੋਂ ਰਿਪੋਰਟ ਪਹੁੰਚੀ, ਸੁਖਜਿੰਦਰ ਰੰਧਾਵਾ ਜਿਹੜੇ ਨੇ ਲੱਗਦਾ ਆ, ਯਕੀਨਨ ਤੌਰ ਉਹ ਤਾਂ ਪਤਾ ਬਾਅਦ ਚ ਪਤਾ ਲੱਗਦਾ ਆ ਕਿ ਸੀਟ ਕੱਢ ਜਾਣਗੇ, ਪਰ ਬਹੁਤ ਥੋੜੇ ਮਾਰਜਨ ਦੇ ਨਾਲ ਜਿਹੜੀ ਫਾਈਟ ਹੈ ਇੱਥੇ ਵੀ ਉਹ ਵੀ ਨੈਕ ਟੂ ਨੈਕ ਜਿਹੜੀ ਫਾਈਟ ਆ ਉਹ ਚੱਲਦੀ ਪਈ ਹੈ। ਤੇ ਜੇਕਰ ਸਿੱਧੂ ਸਾਹਿਬ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਕਹਿਣ ਨੂੰ ਤਾਂ ਲੋਕੀ ਇਹ ਲੜਾਈ ਕਹਿੰਦੇ ਸਨ ਕਿ ਕਾਂਗਰਸ ਵਰਸਸ Aam Aadmi Party ਹੈਗੀ ਆ। Aam Aadmi Party ਤੇ ਕੁਲਦੀਪ ਸਿੰਘ ਧਾਲੀਵਾਲ ਹੋਣੀ ਸੀ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਤੇ ਗੁਰਜੀਤ ਸਿੰਘ ਔਜਲਾ ਹੋਣੀ ਸੀ। ਪਰ ਥੋੜੇ ਕੁ ਦਿਨਾਂ ਤੋਂ ਤੱਕ ਇਹ ਸੂਚਨਾਵਾਂ ਸਾਡੇ ਤੱਕ ਪਹੁੰਚੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਨਿਲ ਜੋਸ਼ੀ ਨੇ ਉਹ ਵੀ ਇੱਕ ਤਗੜੀ ਫਾਈਟ ਜਿਹੜੀ ਦੇ ਰਹੇ ਨੇ ਸ਼ਹਿਰੀ ਹਲਕਿਆਂ ਦੇ ਵਿੱਚ, ਕਿਉਂਕਿ ਜਦੋਂ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਉਹ ਮੰਤਰੀ ਸਨ ਤਾਂ ਉਹਨਾਂ ਵੱਲੋਂ ਆਪਣੇ ਹਲਕੇ ਦੇ ਵਿੱਚ ਤਾਂ ਅੰਮ੍ਰਿਤਸਰ ਏਰੀਏ ਦੇ ਵਿੱਚ ਜਿਹੜੇ ਕੰਮ ਕੀਤੇ ਗਏ ਉਹਨਾਂ ਕੰਮਾਂ ਦੀ ਬਦੌਲਤ ਉਹ ਇਸ ਵੇਲੇ ਗੁਰਜੀਤ ਸਿੰਘ ਔਜਲਾ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਇੱਕ ਤਗੜੀ ਫਾਈਟ ਜਿਹੜੀ ਦੇ ਰਹੇ ਨੇ। ਪਰ ਇਸ ਕਾਸੇ ਦੇ ਵਿੱਚ ਤਰਨਜੀਤ ਸਿੰਘ ਸੰਧੂ ਜਿਹੜੇ ਨੇ ਭਾਜਪਾ ਦੇ, ਉਹ ਕੋਈ ਖਾਸ ਵਧੀਆ ਪ੍ਰਦਰਸ਼ਨ ਜਿਹੜਾ ਉਹਨਾਂ ਦਾ ਇਸ ਤੇ ਵੇਖਣ ਨੂੰ ਜਿਹੜਾ ਉਹ ਨਹੀਂ ਮਿਲਿਆ। ਤਾਂ ਸੁਭਾਵਿਕ ਆ ਕਿ ਜਿਹੜੀ ਲੜਾਈ ਆ ਇਸ ਵੇਲੇ ਤਿੰਨ ਕੋਨੀ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਬਣੀ ਆ। ਨੰਬਰ ਇੱਕ ਤੇ ਗੁਰਜੀਤ ਸਿੰਘ ਔਜਲਾ ਹੋਣੀ ਹੈ, ਦੂਜੇ ਨੰਬਰ ਤੇ ਕੁਲਦੀਪ ਸਿੰਘ ਧਾਲੀਵਾਲ ਤੇ ਤੀਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਅਨਿਲ ਜੋਸ਼ੀ। ਹੁਣ ਸਿੱਕਾ ਨਾਮ ਦਾ ਜਿਹੜਾ ਕਿਹੜੇ ਨਾਮ ਤੇ ਡਿੱਗਦਾ ਇਹ ਤਾਂ ਚਾਰ ਜੂਨ ਨੂੰ ਪਤਾ ਲੱਗੇਗਾ, ਪਰ ਕੱਲ ਦੀ ਜਿਹੜੀ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਜਿਹੜੀ ਲੜਾਈ ਹੈ ਅਨਿਲ ਜੋਸ਼ੀ, ਗੁਰਜੀਤ ਸਿੰਘ ਔਜਲਾ ਤੇ ਕੁਲਦੀਪ ਸਿੰਘ ਧਾਲੀਵਾਲ ਦੇ ਵਿਚਕਾਰ ਵੇਖਣ ਨੂੰ ਜਿਹੜੀ ਮਿਲੀ ਆ, ਹੋ ਸਕਦਾ ਕਿ ਗੁਰਜੀਤ ਸਿੰਘ ਔਜਲਾ ਹੁਣੀ ਚੰਗਾ ਪ੍ਰਦਰਸ਼ਨ ਕਰ ਪਾਉਣ, ਇਸ ਦਾ ਪਤਾ ਤਾਂ ਚਾਰ ਜੂਨ ਨੂੰ ਜਿਹੜਾ ਲੱਗੇਗਾ। ਹੁਣ ਸਭ ਤੋਂ ਹਾਟ ਸੀਟ ਜਿਹੜੀ ਆ ਖਡੂਰ ਸਾਹਿਬ ਦੀ ਸੁਖਵਿੰਦਰ ਜੀ ਗੱਲ ਕਰਦੀ ਹੈ, ਜਿਸ ਤਰੀਕੇ ਦਾ ਰੌਲਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਦਰਭ ਚ ਪਿਆ ਕਿ ਅੰਮ੍ਰਿਤਪਾਲ ਸਿੰਘ ਹੁਣੀ ਇੱਕ ਤਗੜੀ ਫਾਈਟ ਦੇਣਗੇ ਜਾਂ ਇਹੋ ਜਿਹਾ ਕਰਨਗੇ, ਤਗੜੀ ਚੋਣ ਮੁਹਿੰਮ ਨੂੰ ਬਦਲ ਸਕਦੇ ਆ। ਉਹਨਾਂ ਦੇ ਆਪਣੇ ਹਲਕੇ ਬਾਬਾ ਬਕਾਲਾ ਜਿਹੜਾ ਉਹਨਾਂ ਜੰਡੂ ਖੇੜਾ ਪਿੰਡ ਆ ਉਹਨਾਂ ਦਾ ਉਸ ਹਲਕੇ 'ਚ ਪੈਂਦਾ ਸੁਖਵਿੰਦਰ ਜੀ, ਉੱਥੇ ਪੋਲਿੰਗ ਜਿਹੜੀ ਆ ਬਹੁਤ ਘੱਟ ਮਾਤਰਾ ਵਿੱਚ ਹੋਈ ਆ, ਜਿਸ ਨੇ ਸਵਾਲ ਜਿਹੜੇ ਨੇ ਜ਼ਰੂਰ ਅੰਮ੍ਰਿਤਪਾਲ ਦੀ ਇਸ ਚੋਣ ਮੁਹਿੰਮ ਤੇ ਸਵਾਲ ਜਿਹੜੇ ਉਹ ਖੜੇ ਕਰ ਦਿੱਤੇ ਆ। ਦੂਜੇ ਪਾਸੇ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਤਗੜੀ ਉੱਥੇ ਫਾਈਟ ਜਿਹੜੀ ਆ ਉਹਨਾਂ ਵੱਲੋਂ ਦਿੱਤੀ ਗਈ ਤੇ ਕੁਲਬੀਰ ਸਿੰਘ ਜੀਰਾ ਜਿਹੜੇ ਨੇ ਕਾਂਗਰਸ ਪਾਰਟੀ ਦੇ ਨੇ। ਲਾਲਜੀਤ ਸਿੰਘ ਭੁੱਲਰ ਆਪਣੇ ਵਿਵਾਦਾਂ ਕਰਕੇ ਲੋਕਾਂ ਦੇ ਮਨਾਂ ਤੋਂ ਉੱਤਰ ਕੇ ਬਹੁਤ ਪਿੱਛੇ ਜਿਹੜੇ ਉਹ ਚੱਲਦੇ ਮਹਿਸੂਸ ਹੋ ਰਹੇ ਆ। ਤੇ ਤੀਸਰੇ ਬੰਨੇ ਜਿਹੜੇ ਭਾਜਪਾ ਦੇ ਮਨਪ੍ਰੀਤ ਸਿੰਘ ਮੀਆਂਵਿੰਡ ਨੇ, ਉਹਨਾਂ ਦੀ ਸਥਿਤੀ ਵੀ ਨਾ ਦੇ ਬਰਾਬਰ, ਹਾਜ਼ਰੀ ਜਿਹੜੀ ਨਾ ਦੇ ਬਰਾਬਰ ਸੀ। ਤਾਂ ਹਲਕਾ ਖਡੂਰ ਸਾਹਿਬ ਤੋਂ ਜਿਹੜੀ ਮੁੱਖ ਟੱਕਰ ਆ ਉਹ ਕੁਲਬੀਰ ਸਿੰਘ ਜੀਰਾ, ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਤੇ ਲਾਲਜੀਤ ਸਿੰਘ ਭੁੱਲਰ ਦੇ ਵਿਚਕਾਰ ਤੇ ਅੰਮ੍ਰਿਤਪਾਲ। ਹੁਣ ਜਿਹੜੀ ਪੰਥਕ ਵੋਟ ਜਿਹੜੀ ਆ, ਜਿਹੜੀ ਪੰਥਕ ਵੋਟ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਪੈਣੀ ਸੀ, ਉਹ ਵੋਟ ਵੰਡਣ ਜਾਣ ਕਰਕੇ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਜਾਂਦੀ ਤਾਂ ਉਸ ਦਾ ਸਿੱਧਾ ਨੁਕਸਾਨ ਜਿਹੜਾ ਆ ਵਿਰਸਾ ਸਿੰਘ ਵਲਟੋਹਾ ਨੂੰ ਹੁੰਦਾ ਮਹਿਸੂਸ ਜਿਹੜਾ ਹੁੰਦਾ, ਤੇ ਉਸ ਦਾ ਫਾਇਦਾ ਜਿਹੜਾ ਆ ਕੁਲਬੀਰ ਸਿੰਘ ਜੀਰੇ ਨੂੰ ਜਾਂਦਾ ਮਹਿਸੂਸ ਹੁੰਦਾ ਆ। ਬਾਕੀ ਲਾਲਜੀਤ ਸਿੰਘ ਭੁੱਲਰ ਹੋਣੀ ਵੀ ਇਸ ਚੋਣ ਮੈਦਾਨ ਵਿੱਚ ਸਨ, ਇਸ ਚੋਣ ਦੌੜ ਦੇ ਵਿੱਚ ਸ਼ਾਮਲ ਹੈਗੇ ਆ। ਉਹਨਾਂ ਵੱਲੋਂ ਜਿਹੜੇ ਬੀਤੇ ਸਮੇਂ ਦੇ ਵਿੱਚ ਕੀਤੀਆਂ ਗਈਆਂ ਬਿਆਨਬਾਜ਼ੀਆਂ ਸ਼ਾਇਦ ਉਹਨਾਂ ਨੂੰ ਲੈ ਕੇ ਬੈਠ ਜਾਣ, ਪਰ ਜਿਹੜਾ ਹੁਣ ਇਸ ਵੇਲੇ ਜਿਹੜਾ ਮੁਕਾਬਲਾ ਆ ਉਹ ਤਿੰਨ ਕੋਨਾ ਕਿਹਾ ਜਾ ਸਕਦਾ।
ਵਿਰਸਾ ਸਿੰਘ ਵਲਟੋਹਾ, ਦੂਜੇ ਪਾਸੇ ਕੁਲਬੀਰ ਸਿੰਘ ਜੀਰਾ ਤੇ ਭਾਈ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਹੁਣਾਂ ਦੇ ਹੱਕ ਦੇ ਵਿੱਚ ਜਿਹੜੀ ਜਿਹੜੀ ਖਿਲਾਫ ਇਹ ਗੱਲ ਜਾਂਦੀ ਮਹਿਸੂਸ ਹੋਈ ਆ ਕਿ ਉਹਨਾਂ ਦੇ ਆਪਣੇ ਹਲਕੇ ਬਾਬਾ ਬਕਾਲੇ ਦੇ ਵਿੱਚ ਹੀ ਜਿਹੜਾ ਪੇਂਡੂ ਹਲਕਾ ਮੰਨਿਆ ਜਾਂਦਾ, ਸੁਖਵਿੰਦਰ ਜੀ, ਉੱਥੇ VOTING ਜਿਹੜੀ VOTING ਪ੍ਰਤੀਸ਼ਤ ਬਹੁਤ ਘੱਟ ਸੀ। ਤਾਂ ਦੇਖੋ ਹੁਣ ਜਿਹੜਾ ਇਹ ਜਿੱਤ ਦਾ ਗੁਣਾ ਆ, ਕਾਂਗਰਸ ਖੜਦੀ ਆ ਜਾਂ ਸ਼੍ਰੋਮਣੀ ਅਕਾਲੀ ਦਲ ਖੜਦਾ, ਇਹ ਤਾਂ ਚਾਰ ਜੂਨ ਨੂੰ ਪਤਾ ਲੱਗੇਗਾ ਜੀ।
ਬਿਲਕੁਲ ਬਿਲਕੁਲ। ਚਲੋ ਉਧਰ ਅੰਮ੍ਰਿਤਪਾਲ ਦੀ ਬਹੁਤ ਲੋਕ ਨੇ ਸਪੋਰਟ ਜਿਹੜੀ ਉੱਥੇ ਕੀਤੀ ਹੈਗੀ ਆ, ਔਰ ਅੰਮ੍ਰਿਤਪਾਲ ਦਾ ਫੈਕਟਰ ਜਿਹੜਾ ਇਹਨਾਂ ਦਿਨਾਂ ਚੱਲਦਾ ਜਿਹੜਾ ਉਹ ਬਹੁਤ ਦੇਖਿਆ। ਔਰ ਸਾਡੇ ਕੋਲ ਇਹ ਵੀ ਰਿਪੋਰਟਾਂ ਨੇ ਕਿ ਅਕਾਲੀ ਦਲ ਦੇ ਹਲਕਾ ਇੰਚਾਰਜਾਂ ਤੇ ਕਾਂਗਰਸ ਦੇ ਹਲਕਾ ਇੰਚਾਰਜਾਂ ਨੂੰ ਉਹਨਾਂ ਦੇ ਪੱਕੇ ਵਰਕਰਾਂ ਨੇ, ਪੱਕੇ ਸਾਥੀਆਂ ਨੇ ਇਹ ਵੀ ਗੱਲਾਂ ਕਹਿਤੀਆਂ ਸੀ ਕਿ ਭਾਈ ਇਸ ਵਾਰ ਸਾਨੂੰ ਵੋਟ ਪਾਉਣ ਨੂੰ ਨਾ ਕਹਿਓ, ਅਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਹੜੀ ਆ ਵੋਟ ਕਰਨੀ ਹੈਗੀ ਹੈ। ਔਰ ਉਹ ਹਵਾ ਚਲਦੀ ਚਲਦੀ ਅਣਖੀ ਸਾਹਿਬ, ਉਹ ਹਵਾ ਚਲਦੀ ਚਲਦੀ ਫਰੀਦਕੋਟ ਪਹੁੰਚੀ। ਫਰੀਦਕੋਟ ਹੁੰਦੀ ਹੁੰਦੀ ਥੋੜੀ ਜੀ ਜਿਹੜੀ ਉਹ ਇੱਥੇ ਮੱਠੀ ਸੰਗਰੂਰ ਜ਼ਰੂਰ ਪਈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਦੀ ਇੱਕ ਆਪਣੀ ਪੰਥਕ ਛਵੀ ਹੈਗੀ ਆ ਔਰ ਇੱਕ ਆਪਣਾ ਉਹਨਾਂ ਦਾ ਰੁਤਬਾ ਹੈਗਾ। ਸਿਮਰਨਜੀਤ ਸਿੰਘ ਮਾਨ ਇੱਥੋਂ ਜਿੱਤੇ ਸੀਗੇ, ਉਹਨਾਂ ਦੇ ਹੱਕ ਦੇ ਵਿੱਚ ਉਸ ਤਰੀਕੇ ਨਾਲ ਹਵਾ ਨਹੀਂ ਬਣ ਸਕੀ, ਪਰ ਕਾਫੀ ਹੱਦ ਤੱਕ ਸਿਮਰਨਜੀਤ ਮਾਨ ਨੂੰ ਫਾਇਦਾ ਜ਼ਰੂਰ ਹੋਇਆ, ਜਿਹੜਾ ਉਹਨਾਂ ਨੇ ਜਿਹੜਾ ਇੱਕ ਆਪਣਾ ਉਮੀਦਵਾਰ ਜਿਹੜਾ ਉਹਨਾਂ ਦੇ ਅੰਮ੍ਰਿਤਪਾਲ ਦੇ ਖਿਲਾਫ ਜਿਹੜਾ ਉਹ ਵਾਪਸ ਲਿਆ ਸੀਗਾ, ਉਹਦਾ ਥੋੜੀ ਜ਼ਰੂਰ ਹਵਾ ਉਹਨੂੰ ਮਿਲਦੀ ਦਿਖਾਈ ਦਿੱਤੀ, ਪਰ ਫਿਰ ਵੀ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਦੇ ਜਿਹੜੇ ਖਿਲਾਫ ਉਹ ਇੰਨੀ ਹਵਾ ਨਹੀਂ ਦਿਖਾਈ ਦਿੱਤੀ। ਪਰ ਇਹ ਪ੍ਰਭਾਵ ਜਿਹੜਾ ਦੋ ਤਿੰਨ ਸੀਟਾਂ ਤੇ ਜ਼ਰੂਰ ਦੇਖਣ ਨੂੰ ਮਿਲਿਆ ਅੰਮ੍ਰਿਤਪਾਲ ਸਿੰਘ ਹੋਰਾਂ ਦਾ। ਹਾਲਾਂਕਿ ਲੁਧਿਆਣਾ ਦੇ ਵਿੱਚ ਵੀ ਕਮਲਜੀਤ ਬਰਾੜ ਹੋਣਾ ਨੇ ਉਹਨਾਂ ਦੀਆਂ ਫੋਟੋਆਂ ਲਾ ਕੇ ਚੋਣਾਂ ਲੜੀਆਂ, ਉਧਰ ਛੰਦੜਾ ਸਾਹਿਬ ਜਿਹੜੇ ਆ ਉਹਨਾਂ ਦੇ ਸ਼ਹੀਦ, ਉਹਨਾਂ ਦੇ ਬੇਟਿਆਂ ਨੇ ਵੀ ਅੰਮ੍ਰਿਤਪਾਲ ਦੇ ਨਾਮ ਤੇ ਥੋੜਾ ਜਿਹਾ ਕੀਤਾ, ਔਰ ਲੱਖਾ ਸਿਧਾਣਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜ ਰਹੇ ਆ, ਉਧਰ ਵੀ ਜਿਹੜੀ ਅੰਮ੍ਰਿਤਪਾਲ ਦਾ ਫੈਕਟਰ ਜਿਹੜਾ ਉਹ ਕਾਫੀ ਜਗ੍ਹਾ ਦੇਖਣ ਨੂੰ ਮਿਲਿਆ ਅਣਖੀ ਦਾ।
ਸੁਖਵਿੰਦਰ ਜੀ, ਅੰਮ੍ਰਿਤਪਾਲ ਦਾ ਜਿਹੜਾ ਫੈਕਟਰ ਜਿਸ ਸੰਬੰਧੀ ਤੁਸੀਂ ਗੱਲ ਕਰ ਰਹੇ ਜੀ, ਇਹ ਪੰਜਾਬ ਦੀ ਸਿਆਸਤ ਦੇ ਨਵੀਆਂ ਦਿਸ਼ਾ ਨੂੰ ਜ਼ਰੂਰ ਪ੍ਰਭਾਵਿਤ ਕਰੇਗਾ, ਨਵੀਆਂ ਦਿਸ਼ਾ ਜ਼ਰੂਰ ਸਥਾਪਿਤ ਕਰੇਗਾ, ਕਿਉਂਕਿ ਅੱਜ ਤੱਕ ਜੇਕਰ ਵੇਖੀਏ ਜਾਏ ਤਾਂ ਰਵਾਇਤੀ ਪਾਰਟੀਆਂ ਦੇ ਆਗੂ ਹੀ ਚੋਣ ਮੈਦਾਨ ਦੇ ਵਿੱਚ ਆਉਂਦੇ ਰਹੇ ਆ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਕੋਈ ਹੋਵੇ, ਚਾਹੇ Aam Aadmi Party ਹੋਵੇ। Aam Aadmi Party ਨੂੰ ਜੇਕਰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਟੁੱਟਵਾਂ ਫਤਵਾ ਮਿਲਿਆ ਤਾਂ ਸ਼ਾਇਦ ਉਹ ਰਵਾਇਤੀ ਪਾਰਟੀਆਂ ਤੋਂ ਨਾਰਾਜ਼ਗੀ ਸੀ ਜਿਹੜਾ ਵੋਟਰ ਇਹਨਾਂ ਨਾਲ ਜੁੜ ਗਿਆ। ਤਾਂ ਹੁਣ ਦੋ ਸਾਲਾਂ ਦੀ ਕਾਰਜਸ਼ੈਲੀ ਦੇ ਦੌਰਾਨ ਜਿਹੜਾ ਪੰਜਾਬ ਦਾ ਵੋਟਰ ਆ ਉਹ ਵੀ ਇਹਨਾਂ ਤੋਂ ਨਾ ਖੁਸ਼ ਆ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਅੰਮ੍ਰਿਤਪਾਲ ਦਾ ਜਿਹੜਾ ਫੈਕਟਰ ਆ ਉਹ ਖਾਸ ਤੌਰ ਤੇ ਇਸ ਵੇਲੇ ਪੰਜਾਬ ਦੇ ਵਿੱਚ ਚੱਲਦਾ ਪਿਆ, ਇਹਨਾਂ ਚੋਣਾਂ 'ਚ ਵੇਖਣ ਨੂੰ ਮਿਲਿਆ, ਚਾਹੇ ਉਹ ਸਰਬਜੀਤ ਖਾਲਸਾ ਦੇ ਸੰਦਰਭ 'ਚ ਹੋਵੇ ਤੇ ਚਾਹੇ ਲੁਧਿਆਣੇ ਤੇ ਕਮਲਜੀਤ ਦੇ ਸੰਦਰਭ ਦੇ ਵਿੱਚ। ਪਰ ਸਿੱਧੂ ਸਾਹਿਬ, ਗੱਲ ਤਾਂ ਇਹ ਹੈਗੀ ਆ, ਵੇਖਣ ਵਾਲੀ ਗੱਲ ਇਹ ਹੈ ਕਿ ਪੰਜਾਬ ਦਾ ਸਮੁੱਚਾ ਵੋਟਰ ਜਿਹੜਾ ਕੀ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਨਾਲ ਪਸੰਦ ਕਰਦਾ ਜਾਂ ਨਹੀਂ ਕਰਦਾ। ਕੇਵਲ ਤੇ ਕੇਵਲ ਅਸੀਂ ਪੰਜਾਬ ਦੇ ਇੱਕ ਵਰਗ ਨੂੰ ਹੀ ਲੈ ਕੇ ਅੰਮ੍ਰਿਤਪਾਲ ਨਾਲ ਜੋੜ ਕੇ ਨਹੀਂ ਵੇਖ ਸਕਦੇ। ਢਾਈ ਕਰੋੜ ਪੰਜਾਬ ਦੀ ਆਬਾਦੀ ਆ, ਜਿਨ੍ਹਾਂ ਦੇ ਵਿੱਚ ਹਰ ਵਰਗ ਦੇ ਬੰਦੇ ਜਿਹੜੇ ਮੌਜੂਦ ਨੇ, ਕੀ ਉਹ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ?
ਕੀ ਉਸ ਨੂੰ ਪਸੰਦ ਕਰਦੇ ਆ? ਜੇ ਤਾਂ ਇਹਨਾਂ ਚੋਣਾਂ ਦੇ ਵਿੱਚ ਇੱਕ ਵੀ ਨਤੀਜਾ
ਉਹ ਤਾਂ ਅਣਖੀ ਸਾਹਿਬ, ਉਹ ਤਾਂ ਅਣਖੀ ਸਾਹਿਬ ਉਹ ਤਾਂ ਉਹ ਤਾਂ ਬਾਅਦ ਦੇ ਵਿੱਚ ਵੋਟਾਂ ਦੇ ਵਿੱਚ ਪਤਾ ਲੱਗਦਾ ਹੈ। ਉਹ ਆਪਾਂ ਹੁਣੇ ਨਾ ਤਾਂ ਆਪਾਂ ਇੱਥੇ ਤੈਅ ਕਰ ਸਕਦੇ ਹਾਂ, ਨਾ ਕੋਈ ਉਹ ਤੈਅ ਕਰ ਸਕਦੇ ਹਾਂ। ਠੀਕ ਆ, ਜਦੋਂ ਕੋਈ ਚੋਣ ਮੈਦਾਨ 'ਚ ਨਿਤਰੇਗਾ ਜਾਂ ਜਦੋਂ ਕੋਈ ਪੰਜਾਬ ਦੇ ਵਿੱਚ ਆਪਣੇ ਉਮੀਦਵਾਰ ਉਤਾਰੇਗਾ, ਉਦੋਂ ਜਿਹੜੀਆਂ ਗੱਲਾਂ ਦੇਖਣ ਵਾਲੀਆਂ ਹੋਣਗੀਆਂ। ਪਰ ਫਿਲਹਾਲ ਆਪਾਂ Exit ਪੋਲ ਦੀ ਜਿਸ ਤਰੀਕੇ ਨਾਲ ਗੱਲਬਾਤ ਕਰ ਰਹੇ ਹਾਂ ਬਈ ਤੇਰਾਂ ਜ਼ੀਰੋ ਵਾਲਾ ਸੁਪਨਾ Bhagwant Maan ਦਾ ਨਹੀਂ ਦੇਖਣ ਨੂੰ ਮਿਲ ਰਿਹਾ।
ਜੀ।
ਔਰ ਦੂਜੇ ਪਾਸੇ ਠੀਕ ਹੈ, ਜਿੱਥੇ ਥੋੜਾ ਜਿਹਾ ਇਹ ਵੀ ਇਹ ਵੀ ਮੈਂ ਅਣਖੀ ਸਾਹਿਬ ਦੇਖੀ ਆ ਸਥਿਤੀ ਕਿ ਜਿੱਥੇ ਐਂ ਲੱਗਦਾ ਸੀਗਾ ਕਿ ਜਿਹੜਾ ਮਾਈਗ੍ਰੇਟ ਵੋਟਰ ਹੈ, ਜਿਹੜਾ ਯੂਪੀ ਬਿਹਾਰ ਦਾ ਵੋਟਰ ਹੈ, ਜਿਹੜਾ ਖਾਸ ਕਰਕੇ ਹਿੰਦੂ ਵੀ ਹੈ, ਔਰ ਉਹ ਜਿਹੜਾ ਵੋਟਰ ਹੈ ਉਹ ਹੋ ਸਕਦਾ ਕਿ ਭਾਜਪਾ ਵਾਲੇ ਪਾਸੇ ਗਿਆ ਹੋਵੇ, ਬਹੁਤੀ ਥਾਈਂ ਐਂ ਵੀ ਲੱਗਦਾ ਸੀ। ਪਰ ਬਹੁਤੀ ਥਾਈਂ ਇਹ ਵੀ ਦੇਖਣ ਨੂੰ ਮਿਲਿਆ ਕਿ ਉਹੀ ਵੋਟਰ ਇਹ ਵੀ ਗੱਲ ਕਹਿ ਰਿਹਾ ਮਾਈਗ੍ਰੇਟ ਵੋਟਰ ਕਿ ਸਾਨੂੰ Aam Aadmi Party ਦੀ ਸਰਕਾਰ ਦੇ ਵੱਲੋਂ ਫ੍ਰੀ ਬਿਜਲੀ ਜਿਹੜੀ ਉਹ ਮਿਲੀ ਹੈ, ਉਹ ਉਸ ਹੱਦ ਤੱਕ ਜਿਹੜਾ ਫਾਇਦਾ ਉਸ ਵੋਟਰ ਦਾ ਬੀਜੇਪੀ ਨੂੰ ਮਿਲ ਨਹੀਂ ਸਕਿਆ ਜਿੰਨਾ ਮਿਲਣਾ ਚਾਹੀਦਾ।
ਸੁਖਵਿੰਦਰ ਜੀ, ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ। ਲੁਧਿਆਣਾ ਔਰ ਮੋਹਾਲੀ ਖੇਤਰ ਦੇ ਵਿੱਚ ਇੱਥੇ ਮਾਈਗ੍ਰੇਟ ਵੋਟਰ ਜ਼ਿਆਦਾ ਆ, ਉਹ ਭਾਜਪਾ ਵੱਲ ਜਾਣ ਦੀ ਬਜਾਏ ਜਿਹੜੀ ਮੁਫਤ ਬਿਜਲੀ ਪਾਣੀ ਦੀ ਜਾਂ ਜਿਹੜੀ ਸਹੂਲਤ ਬਿਜਲੀ ਮਾਫ ਕਰਦੀ, ਉਧਰ Aam Aadmi Party ਵੱਲ ਝੁਕਿਆ ਹੈਗਾ। ਤਾਂ ਭਾਜਪਾ ਦਾ ਜਿਹੜਾ ਪ੍ਰਦਰਸ਼ਨ ਆ ਲੁਧਿਆਣੇ ਖੇਤਰ ਦੇ ਵਿੱਚ ਸਮਝਿਆ ਜਾ ਰਿਹਾ ਸੀ ਕਿ ਬਹੁਤ ਚੰਗਾ ਹੋ ਸਕਦਾ, ਜਿੱਥੇ ਅਮਿਤ ਸ਼ਾਹ ਹੁਣੀ ਵੀ ਆਏ, ਜੋ ਆਪਣੇ ਅਦਿੱਤਿਆਨਾਥ ਯੋਗੀ ਹੁਣੀ ਵੀ ਆਏ, ਪਰ ਸ਼ਾਇਦ ਉਹੋ ਜਿਹੀ ਗੱਲ ਜਿਹੜੀ ਆ ਉਹ ਨਹੀਂ ਬਣ ਸਕੀ। ਪਹਿਲੀ ਤਾਂ ਗੱਲ ਤੇਰਾਂ ਜ਼ੀਰੋ ਵਾਲੀ ਜਿਹੜੀ ਤੁਸੀਂ ਗੱਲ ਕੀਤੀ, ਜਿਹੜਾ ਇੱਕ Exit ਪੋਲ ਆਇਆ ਇੱਕ ਟੀਵੀ ਦੇ, ਉਹਨੇ ਇੱਕ ਸੀਟ ਦਿੱਤੀ Aam Aadmi Party ਨੂੰ, ਤੇਰਾਂ ਸੀਟ ਜਿਹੜਾ ਮੁੱਖ ਮੰਤਰੀ ਕਹਿ ਰਿਹਾ ਕਿ ਤੇਰਾਂ ਜ਼ੀਰੋ ਲੈ, ਉਹ ਇੱਕ ਸੀਟ ਦੇ ਰਿਹਾ, ਤੇ ਵੱਧ ਤੋਂ ਵੱਧ ਤਿੰਨ ਜਾਂ ਚਾਰ ਸੀਟਾਂ Aam Aadmi Party ਨੂੰ ਐਗਜ਼ਿਟ ਪੋਲਾਂ ਦੇ ਅਨੁਸਾਰ ਜਿਹੜੀਆਂ ਉਹ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਜੇਕਰ ਸਮੁੱਚੀ ਤਾਕਤ ਤੋਂ ਹੀ ਝੋਕ ਦਿੱਤੀ ਹੋਵੇ, ਮੁੱਖ ਮੰਤਰੀ ਸਾਹਿਬ ਹਰ ਸਟੇਜ ਤੇ ਜਾ ਕੇ ਇਹ ਕਹਿੰਦੇ ਰਹੇ ਹੋਣ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਤਾਂ ਸੁਖਵਿੰਦਰ ਜੀ ਜੇਕਰ ਇੱਕ ਸੀਟ ਇੱਕ ਨਿਊਜ਼ ਚੈਨਲ ਦੇ ਰਿਹਾ, ਦੂਜੇ ਪਾਸੇ ਜਿੰਨੇ ਵੀ ਐਗਜ਼ਿਟ ਪੋਲਾਂ ਵਾਲੇ ਨੇ ਉਹ ਸਿਰਫ ਤਿੰਨ ਤੋਂ ਵੱਧ ਵੱਧਦੇ ਨੇ, ਹੱਦ ਚਾਰ, ਤਾਂ ਫਿਰ ਉਹੋ ਜਿਹੀ Aam Aadmi Party ਦੀ ਸਥਿਤੀ ਕਿਹੋ ਜਿਹੀ ਹੋ ਸਕਦੀ ਆ? ਇਸ ਦਾ ਫਰਕ ਜਿਹੜਾ ਉਹ ਜ਼ਰੂਰ ਸੁਖਵਿੰਦਰ ਜੀ ਪਊਗਾ, ਕਿਉਂਕਿ ਜਦੋਂ ਦੋ ਹਜ਼ਾਰ ਦੋ ਬਾਈ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਉਦੋਂ Aam Aadmi Party ਦਾ ਜਿਹੜਾ ਵੋਟ ਪ੍ਰਤੀਸ਼ਤ ਸੀ ਬਤਾਲੀ ਫੀਸਦੀ ਸੀ, ਯਾਨੀ ਕਿ ਦਸ ਲੋਕ ਸਭਾ ਹਲਕਿਆਂ ਦੇ ਵਿੱਚ ਉਹਨਾਂ ਦੀ ਜਿੱਤ ਜਿਹੜੀ ਹੈ ਸਾਫ਼ ਪ੍ਰਾਪਤ ਹੁੰਦੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਬਤਾਲੀ ਫੀਸਦੀ ਵੋਟ ਬੈਂਕ ਲੈ ਕੇ ਉਹ ਦਸ ਲੋਕ ਸਭਾ ਹਲਕੇ ਉਹ ਜਿੱਤਦੇ ਆ, ਤੇ ਜੇਕਰ ਅੱਜ ਦੀ ਸਥਿਤੀ ਦੇ ਵਿੱਚ ਉਹਨਾਂ ਨੂੰ Exit ਪੋਲ ਇੱਕ ਜਾਂ ਦੋ ਹੱਦ ਤਿੰਨ ਵਿਖਾ ਰਹੇ ਆ, ਤਾਂ Aam Aadmi Party ਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕੀ ਸਾਫ਼ ਮਹਿਸੂਸ ਹੋ ਰਹੀ ਹੈ।
ਬਿਲਕੁਲ ਬਿਲਕੁਲ
ਬਾਕੀ ਚਾਰ ਜੂਨ ਨੂੰ ਪਤਾ ਲੱਗੇਗਾ, ਪਰ ਜਿਹੜੇ Exit ਪੋਲ ਨੇ ਸੁਖਵਿੰਦਰ ਜੀ, ਉਹਨਾਂ ਨੇ ਇਸ ਸਥਿਤੀ ਨੂੰ ਬਿਆਨ ਕੀਤਾ ਹੈ ਜੀ।
ਬਿਲਕੁਲ ਬਿਲਕੁਲ। ਚਲੋ ਹੁਣ ਅਸੀਂ ਦੋ ਦੋ ਚਾਰ ਚਾਰ ਸੀਟਾਂ ਲੈ ਕੇ ਅਲੱਗ ਤੋਂ ਜਿਹੜਾ ਇੱਕ ਥੋੜੀ ਦੇਰ ਤੱਕ ਪ੍ਰੋਗਰਾਮ ਜਿਹੜਾ ਉਹ ਤੁਹਾਨੂੰ ਦੱਸਾਂਗੇ। ਸੰਗਰੂਰ, ਖਡੂਰ ਸਾਹਿਬ, ਜਿਹੜੀਆਂ ਵੀ ਪੰਜਾਬ ਦੀਆਂ ਤੇਰਾਂ ਸੀਟਾਂ ਨੇ ਉਹਨਾਂ ਦੇ ਉੱਪਰ ਡਿਟੇਲ ਪ੍ਰੋਗਰਾਮ ਥੋੜੀ ਥੋੜੀ ਦੇਰ ਬਾਅਦ ਜਿਹੜਾ ਉਹ ਕਰਕੇ ਉਹ ਤੁਹਾਨੂੰ ਆਪਣੇ ਦਰਸ਼ਕਾਂ ਤੱਕ ਜਿਹੜੀ ਉਹ ਜਾਣਕਾਰੀ ਸਾਂਝੀ ਕਰਾਂਗੇ। ਇਸ ਪ੍ਰੋਗਰਾਮ ਦੇ ਬਸ ਹੁਣ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।